ਕਿੱਥੇ ਗਈਆਂ ਫਿਲਮਾਂ ਫਿਰ ਉਹ?
ਤੇ ਆਉਣਗੀਆਂ, ਐਡੀ ਛੇਤੀ ਗੋਦੀ ਚੱਕ ਕੇ ਲੈ ਕੇ ਫਿਲਮਾਂ ਨੂੰ।
ਉਹ ਦਿਓਰ ਭਰਜਾਈ ਤਾਂ ਫਿਰ ਉਡੀਕਾਂ ਕਰੀ ਜਾਂਦੇ ਸਾਰੇ।
ਨਾ ਇਹਨਾਂ ਨੇ ਚੱਕਣੀ ਆ ਗੋਦੀ ਫਿਲਮ ਮੇਰੀ।
ਹੂੰ
ਕੋਈ ਨਹੀਂ, ਜਦੋਂ ਆਊਗੀ ਫਿਲਮ ਆਊਗੀ, ਤੁਹਾਡੇ ਮੂਹਰੇ ਹੀ ਆਊਗੀ। I love Diljit. I love ਆ ਚੱਕ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਜਹਤਾ ਜੁਮਾ, ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ।
Welcome welcome ਸਾਰਾ, ਧੰਨਵਾਦ ਤੁਹਾਡਾ। ਅੱਛਾ
ਓਹੋ, ਇੰਨਾ ਤੇਲ ਡੋਲ ਦਿੱਤਾ ਮੈਨੇ, ਪਕੌੜੇ ਪਕਾਉਣੇ ਆ।
ਉਹ ਭਾਬੀ ਕੋਈ ਨਾ, ਦਿਓਰ ਆਏ ਨੇ, ਤੇਲ ਨੂੰ ਕੀ ਹੋਇਆ?
ਤੂੰ ਖਵਾ ਦੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ, ਕਾਹਤੋਂ ਕਰਦੀ ਆ ਕਲੋਲ, ਮੇਰੇ ਕੰਨ ਕਿਤੇ ਤੂੰ ਬੋਲੇ, ਮੈਂ ਕਿਹਾ ਦੇਖ ਭਾਬੀ ਦੇ ਡੌਲੇ, ਮੈਂ ਕਿਹਾ ਦੇਖ ਭਾਬੀ ਦੇ ਡੌਲੇ।
ਹਾਂ ਵੀ ਕੀ ਹਾਲ ਚਾਲ ਹੈ ਦਿਓਰਾ ਦੇ ਨਣਦੋ? ਆ ਚੱਕ ਅੱਖ ਤੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਜਹਤਾ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ।
ਉਹ ਸ- ਬਾਈ ਸਾਨੂੰ ਸੰਗ ਲੱਗਦੀ ਆ, ਭਾਬੀ ਤਾਂ ਚੱਕੀ ਜਾਂਦੀ ਆ ਕੰਮ, ਹਨਾ ਭਾਬੀ ਜੀ?
ਤੇਰਾ ਆਸ਼ਕ ਤਾਂ ਨਹੀਂ ਹੈਗਾ ਕਿਤੇ ਆਨੰਦ?
ਜੀ ਮੇਰਾ ਆਸ਼ਕੀ ਆਨੰਦ।
ਆਨੰਦ, ਉਹ ਤੂੰ ਜਾ ਯਾਰ, ਐਵੇਂ ਕਸਮੈਲੇ ਜਿਹੇ ਲਈ ਫਿਰਦੀਆਂ ਦੰਦ, ਕਹਿੰਦੀ ਆ ਮੇਰਾ ਆਸ਼ਕਾ ਆਨੰਦ ਹੈ।
ਹਾਂ ਲੈ ਸਰਮਾ ਸਰਮਾ ਪਾ ਕੇ ਬੁਰਸ਼ ਬੁਰਸ਼ ਕਰਕੇ ਮੂੰਹ ਚ ਮੂੰਹ ਪਾ ਕੇ ਚੁੰਮੇ ਦੇਈਦੇ ਆ।
ਮੂੰਹ ਚ ਮੂੰਹ ਪਾ ਕੇ ਚੁੰਮੇ ਦੇਈਦੇ ਆ।
ਮੇਰੇ ਲਈ ਕੀ ਬਣਾਓਗੇ ਵੀਡੀਓ ਦੇ ਵਿੱਚ?
ਤੇਰੇ ਲਈ
ਵਾਹ, ਉਹ ਕਿੰਨਾ ਸਿਆਣਾ ਵਾ,
ਹਾਂ, ਮੈਂ ਤਾਂ ਫ੍ਰੀ ਮਿਲਣ ਵਾਲੀ ਆ ਵੀਡੀਓ।
ਫਰੀ ਏ ਪਾਪੜ ਤਲਣ ਨੂੰ ਫਿਰਦਾ ਵਾ, ਆਏ ਨੀ ਤਲ ਕੇ ਦਿੰਦੀ ਪੈਨੂੰ ਪਾਪੜ।
ਲੈ ਨਾ, ਬਾਈ ਨੇ ਕਿਹਾ ਵੀ ਕੋਈ ਘਰ ਚ ਆ ਗਿਆ ਤਾਂ ਫ੍ਰੀ ਬਣਾ ਕੇ ਦੇ।
ਚੰਨਾ ਤੇਰੇ ਤਾਰੇ ਕੋਲ ਹੋਣਗੇ, ਅਸੀਂ ਤਾਂ ਹੀ ਇਕੱਲੇ ਬਹਿ ਕੇ ਰੋਈਏ।
<laughs> No, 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 no. <laughs>
ਹੁਣ ਜੇ ਸਿੱਧੂ ਮੂਸੇਵਾਲੇ ਤੋਂ ਬਾਅਦ ਦੇ ਵਿੱਚ ਕੋਈ ਕਲਾਕਾਰ ਹੈਗਾ ਨਾ, ਉਹ ਰਣਜੀਤ ਕੌਰ ਭਾਬੀ ਆ, ਜਿਹਨੂੰ ਲੋਕੀ ਸੁਣਦੇ ਆ, ਹੋਰ ਕਿਸੇ ਨੂੰ ਨਹੀਂ ਸੁਣਦੇ। ਬਸ ਭਾਬੀ ਬਣ ਗਈ ਸਟਾਰ ਵੈਲੀਓ, ਵੀ ਹੁਣ ਨਹੀਂ ਉਹ ਲੱਭਦੀ, ਵੇ ਹੁਣ ਨਹੀਂ ਉਹ ਲੱਭਦੀ। ਚੰਡੀਗੜ੍ਹ ਵਿੱਚ ਮੈਂ ਕਿਹਾ ਲਾਵੇ ਗੇੜੀਆਂ, ਅੱਖਾਂ ਚੁੰਮਿਆਂ ਦੀਆਂ ਮੈਂ ਕਿਹਾ ਲਿਆਵੇ ਨੇਰੀਆਂ। ਹੁਣ
ਭਾ ਸਾਡੀ ਭਾਬੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਇਹ ਛੋਟੀ ਮੰਮੀ ਆ, ਇੱਕ ਵੱਡੀ ਮੰਮੀ ਵੀ ਹੈਗੀ ਆ, ਉਹ ਉੱਧਰ ਹੈਗੇ ਆ, ਉੱਧਰ ਜਾਂਦੇ ਹੁੰਦੇ ਆ, ਉਹ ਬਹੁਤ ਪਿਆਰ ਕਰਦੀ ਆ।
ਔਰ ਐਮੀ ਵਿਰਕ ਦੀਆਂ ਫਿਲਮਾਂ ਚੱਲ ਰਹੀਆਂ, ਭਾਬੀ ਐਮੀ ਵਿਰਕ ਦੇ ਨਾਲ ਵੀ ਦੇਖਣ ਨੂੰ ਮਿਲੂ ਮੈਂ ਕਹਿੰਦਾ ਆਉਣ ਵਾਲੇ ਸਮੇਂ 'ਚ ਫਿਰ।
ਨਾ ਜੀ ਨਾ, ਐਮੀ ਵਿਰਕ ਭਾਬੀ ਨਾਲ ਬਣਾਊਗਾ ਵੀਡੀਓ ਜਾਂ ਫਿਲਮ ਬਣਾਊਗਾ, ਬਲਕਿ ਭਾਬੀ ਨਹੀਂ, ਠੀਕ ਆ ਨਾ ਯਾਰ? ਭਾਬੀ ਵੀ ਤਾਂ ਮੀਡੀਆ ਦੇ ਵਿੱਚ ਆ, ਭਾਬੀ ਦਾ ਕਿਤੇ ਘੱਟ ਥੋੜੀ ਨਾਮ ਚੱਲਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ। ਨਾ ਪੋਸਟਰ ਲੱਗੇ ਹੋਏ ਦੇਖਿਓ ਕੰਧ ਦੇ ਉੱਪਰ, ਆਹ ਪੋਸਟਰ ਕਿਹਦੇ ਲੱਗੇ ਹੋਏ ਨੇ ਤੇ ਆਹ ਵੱਡੀ ਗੱਡੀ ਕਿਹਦੀ ਖੜੀ ਆ। ਸੋ ਦੋਸਤੋ, ਅੱਜ ਭਾਬੀ ਦੇ ਘਰ ਦੇ ਬਾਹਰ ਪਹੁੰਚੇ ਆ। ਚੁੰਮੇ ਵਾਲੀ ਭਾਬੀ ਨੂੰ ਹਰ ਕੋਈ ਜਾਣਦਾ ਹੋਣਾ। ਆਹ ਪੋਸਟਰ ਲੱਗੇ ਦੇਖੋ ਵੀ ਭਾਬੀ ਦੇ ਇਹਨਾਂ ਗਾਣਿਆਂ ਦੇ ਵੀ। ਯਾਰ ਭਾਬੀ ਤਾਂ ਕਹਿੰਦੇ ਆ ਵੀ ਗਰੀਬ ਬੜੀ ਆ, ਪਰ ਆਹ ਗੱਡੀ ਵੀ ਬਾਹਰ ਖੜਾਈ ਹੋਈ ਆ। ਦੇਖ ਰਹੇ ਅੰਦਰ ਜਾ ਕੇ ਤੇ ਭਾਬੀ ਨਾਲ ਗੱਲਬਾਤ ਵੀ ਕਰਾਂਗੇ। ਲੈ ਵੀ ਸਾਰੀ ਫੈਮਿਲੀ ਕਹਿੰਦੇ ਗੇਟ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ?
Welcome ਜੀ ਤੁਹਾਡਾ।
Welcome welcome ਸਾਰਾ, ਧੰਨਵਾਦ ਤੁਹਾਡਾ। ਅੱਛਾ
ਓਹੋ, ਇੰਨਾ ਤੇਲ ਡੋਲ ਦਿੱਤਾ ਮੈंने, ਪਕੌੜੇ ਪਕਾਉਣੇ ਆ।
ਕੋਈ ਨਾ।
ਉਹ ਭਾਬੀ ਕੋਈ ਨਾ, ਦਿਓਰ ਆਏ ਨੇ, ਤੇਲ ਨੂੰ ਕੀ ਹੋਇਆ?
ਇਹਨਾਂ ਨੇ ਪਕੌੜੇ ਪਕਾਉਣੇ ਆਏ ਵੀ ਆਪਣੇ ਪਕੌੜੇ ਨਾਲ ਤੇਲ ਡੋਲਦਾ।
Welcome welcome.
ਓਏ,
ਸੋ ਅਮ, ਅ, ਸਾਰੇ ਲੱਭ ਰਹੇ ਸੀ ਭਾਬੀ ਨੂੰ ਵੀ ਭਾਬੀ ਕਿੱਥੇ ਰਹਿੰਦੀ ਆ। ਸੋ ਭਾਬੀ ਲੱਭ ਲਈ। ਭਾਬੀ ਮੁਬਾਰਕਾਂ ਪਹਿਲਾਂ ਤਾਂ ਗੱਡੀ ਲਈ, ਵੱਡੀ ਗੱਡੀ ਲਈ।
ਹਾਂਜੀ ਹਾਂਜੀ, ਤੁਹਾਨੂੰ ਵੀ ਮੁਬਾਰਕਾਂ।
ਤੁਹਾਨੂੰ ਉਦੋਂ ਵੀ ਜ਼ਿਆਦਾ ਮੁਬਾਰਕਾਂ।
ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ।
ਲੈ
ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ। ਕਦੋਂ ਕਰਦੀ ਆ ਕਲੋਲ, ਮੇਰੇ ਕੰਨ ਕਿਤੇ ਤੂੰ ਬੋਲੇ। ਮੈਂ ਕਿਹਾ ਦੇਖ ਭਾਬੀ ਦੇ ਡੌਲੇ, ਮੈਂ ਕਿਹਾ ਦੇਖ ਭਾਬੀ ਦੇ ਡੌਲੇ।
ਲਓ ਜੀ, ਆ ਭਾ ਆ ਭਾਬੀ ਦਾ ਨਵਾਂ ਗਾਣਾ ਵੀ ਆ ਗਿਆ ਤੇ ਨਵੀਂ ਗੱਡੀ ਵੀ ਆ ਗਈ।
YouTube ਤੇ ਜਾਓ, ਨਵਾਂ Song ਦੇਖੋ ਭੱਜ ਕੇ। ਹਾਂ,
ਭਾਬੀ ਨਵੀਂ ਗੱਡੀ ਲਿਆਂਦੀ ਫਿਰ ਵੱਡੀ, ਪ- ਲੋਕ ਤਾਂ ਕਹਿੰਦੇ ਸੀ ਭਾਬੀ ਦਾ ਬ- ਬੜੀ ਗਰੀਬ ਆ, ਪਰ ਤੁਸੀਂ ਗੱਡੀ ਖੜਾਈ ਖੜੇ ਹੋ ਬਾਹਰ।
ਭਾਬੀ ਬਹੁਤ ਪੈਸੇ ਵਾਲੀ ਆ।
ਹਾਂ
ਭਾਬੀ ਬਹੁਤ ਜ਼ਿਆਦਾ ਪੈਸੇ ਵਾਲੀ ਆ, ਤੁਸੀਂ ਵੀ ਲਿਆਓ, ਠੀਕ ਹੈ ਨਾ?
ਹੂੰ ਹੂੰ
ਗੱਡੀਆਂ ਗੁੱਡੀਆਂ ਮੈਂ ਭਰ ਕੇ ਦੇ ਦੂੰਗੀ ਤੁਹਾਨੂੰ ਪੈਸਿਆਂ ਦੀਆਂ।
ਆ
ਹਾਂ, ਕਿਤੇ ਆਏ ਨਾ ਕਹਦੇ ਵੀ ਕੱਲੀ ਭਾਬੀ ਨੇ ਪੈਸੇ ਖਾ ਲਏ ਆ, ਸਾਰਿਆਂ ਨੂੰ ਵੰਡ ਕੇ ਖਿਲਾਉਂਗੀ, ਠੀਕ ਹੈ ਨਾ?
ਪਰ ਇਹ ਖੁਸ਼ੀ ਚ ਦਿਓਰਾਂ, ਜਿਹੜੇ ਦਿਓਰ ਨੇ, ਭਰਜਾਈਆਂ, ਸਾਰਿਆਂ ਨੂੰ ਅੱਖ ਤੇ ਚੁੰਮ ਦਾ ਬਣਦਾ ਫਿਰ।
ਹਾਂ ਵੀ ਕੀ ਹਾਲ ਚਾਲ ਹੈ ਦਿਓਰਾ ਤੇ ਨਣਦੋ? ਆ ਚੱਕ ਅੱਖ ਤੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ ਅੱਜ ਹੈ ਤਾਂ ਜੁਮਾ ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨੇ ਕਿਸੇ ਨਾਲ ਵੀ ਘੱਟ ਕਈਆਂ ਤੇ ਭਾਬੀ ਕੱਢ ਦਿਆ ਵੱਟ।
ਲਓ
ਇਹ ਮੇਰਾ ਚੁੰਮਾ ਵਾ, ਮੈਂ ਨਹੀਂ ਕਿਸੇ ਨੂੰ ਦੇਣ ਦੇਣਾ ਵਾ।
ਨਾ ਜੀ, ਤੁਹਾਨੂੰ ਬਹੁਤ ਦੇਤੇ ਆ ਹੁਣ ਮੈਂ।
ਅੱਛਾ,
ਹਾਂ, ਹੁਣ ਤਾਂ ਮੈਂ ਦਿਓਰਾਂ ਨੂੰ ਦੇਣੇ ਚੁੰਮੇ।
ਹੂੰ
ਲੈ ਵੀ ਦੋਸਤੋ, ਵੀਡੀਓ ਦੇ ਵਿੱਚ ਪੂਰਾ ਆਨੰਦ ਆਉਣ ਵਾਲਾ, ਬਣੇ ਰਹੋ ਤੇ ਗੱਲਾਂ ਬਾਤਾਂ ਪੂਰੀਆਂ ਚੱਲਣਗੀਆਂ ਭਾਬੀ ਦੇ ਨਾਲ ਤੇ ਜਿੰਦਾ ਹੰਸ ਭਾਜੀ ਦੇ ਨਾਲ, ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕਰਵਾਵਾਂਗੇ ਤੇ ਪੂਰਾ ਜਿਹੜਾ ਕਹਿ ਦਈਏ ਵੀ ਨਾ ਵੀਡੀਓ ਦੇ ਵਿੱਚ ਆਨੰਦ ਆਉਣ ਵਾਲਾ ਤੇ ਵੀਡੀਓ ਦੇ ਵਿੱਚ ਪੂਰੇ ਨਜ਼ਾਰੇ ਆਉਣ ਵਾਲੇ ਨੇ।
ਹਾਂ, ਸ਼ਿਵ ਸ਼ਕਤੀ ਹੰਸ ਨਾਲ
ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਚੱਲਦੀ ਨੂੰ। ਆਹ ਚੱਕ ਅੱਖ ਤੇ ਆਹ ਚੱਕ ਅਹ, ਡੋਲਾ ਭਾਬੀ ਦੇ, ਜੋ ਵੀ ਤੁਸੀਂ ਸੁਣੇ ਚੁੰਮਾ ਉਹ ਸ- ਬਾਈ ਸਾਨੂੰ ਸੰਗ ਲੱਗਦੀ ਆ, ਭਾਬੀ ਦੇ ਚੱਕੀ ਜਾਂਦੀ ਆ ਕੰਮ, ਹਨਾ ਭਾਬੀ
ਚੁੰਮਾ ਚੁੰਮਾ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਆਨੰਦ ਹੈ ਕਿਹੜਾ ਹੈ?
ਜੀ?
ਤੁਸੀਂ ਕਹਿੰਦੇ ਆਨੰਦ ਆਉਣੇ ਵਾਲਾ, ਆਨੰਦ ਆਉਣੇ ਵਾਲਾ, ਮੇਰੇ ਕੋਲੇ ਆਨੰਦ ਆ ਕੇ ਕੀ ਕਰੂਗਾ?
ਨੰਦ ਕੌਣ ਆ
ਹੂੰ
ਹੈ ਜਿਹੜਾ ਭਾਬੀ ਕੋਲੇ ਆਊਗਾ।
ਜੀ।
ਤੇਰਾ ਆਸਕ ਤਾਂ ਨਹੀਂ ਹੈਗਾ ਕਿਤੇ ਆਨੰਦ?
ਜੀ? ਮੇਰਾ ਆਸ਼ਕੀ ਆਨੰਦ।
ਆਨੰਦ ਉਹ ਤੂੰ ਜਾ ਯਾਰ, ਐਵੇਂ ਕਸਮੈਲੇ ਜੇ ਲਈ ਫਿਰਦੀਆਂ ਦੰਦ,
ਹਾਂ,
ਹੂੰ
ਕਹਿੰਦੀ ਆ ਮੇਰਾ ਆਸਕਾ ਆਨੰਦ ਹੈ।
ਭਾਬੀ ਹੂੰ
ਉਹ ਦਿਓਰਾ ਮੇਰੇ ਹੈ ਨੰਦ ਨੰਦ ਕਹਿ ਕੇ ਕਿਹੜਾ ਨੰਦ ਆ?
ਹਾਂ,
ਘਰੇ ਲੜਾਈ ਪਵਾ ਦੇਂਗੇ ਸਾਡੇ।
ਉਹ ਭਾਬੀ ਉਹ ਵਾਲਾ ਆਨੰਦ ਦੱਸਿਆ ਨਹੀਂ ਬਾਬਾ ਜੀ ਨੇ ਤੁਸੀਂ?
ਕਿਹਨੂੰ ਇਹੋ ਜਿਹੀਆਂ ਗੱਲਾਂ ਛਪੋ ਕੇ ਰੱਖੀ, ਛਪਾ ਕੇ ਰੱਖੀ ਦੀਆਂ ਹੁੰਦੀਆਂ ਵਾ, ਨੰਦ ਦੱਸੀ ਦਾ ਹੁੰਦਾ ਕਦੇ?
ਬਾਈ ਨੂੰ। ਹੂੰ ਲੈ ਵੀ ਦੋਸਤੋ, ਭਾਬੀ ਦੇ ਰਾਜ ਆ ਜਿਹੜੇ ਖੁੱਲਣ ਲੱਗ ਗਏ ਨੇ ਵੀਡੀਓ ਦੇ ਵਿੱਚ।
ਅੱਛਾ,
ਤੇ ਬਾਈ
ਇੱਧਰ ਨੂੰ ਆਇਆ ਕੁੜੀਆ, ਇੱਧਰ ਨੂੰ ਹੋਇਆ ਬਈ।
ਆ ਲਓ ਚੀਜ਼ੀ ਵੀ ਲੈ ਲਓ, ਖਾਣੀ ਹੈ।
ਆ ਲੈ ਬਈ, ਆਹ ਖਾ ਲਓ ਭਾਈ, ਚੀਜ਼ੀ ਖਾ ਲਓ।
ਆ ਲੈ ਵੀ ਆਉਂਦੇ ਹੋਏ ਨੇ ਚੀਜੀ ਵੀ, ਚੀਜੀ ਵੀ ਖਾਵਾਂਗੇ ਜ਼ਰੂਰ, ਅਸੀਂ ਨਾਲ ਲੈ ਕੇ ਚੱਲਾਂਗੇ ਤੇ ਮੇਰਾ ਕੈਮਰਾਮੈਨ ਵੀ ਚੀਜੀ ਖਾਊਗਾ ਤੇ ਕੈਮਰਾਮੈਨ ਨੂੰ ਹੋਰ ਵੀ ਬੜੀਆਂ ਚੀਜ਼ਾਂ ਚਾਹੀਦੀਆਂ ਨੇ, ਉਹ ਵੀ ਅਸੀਂ ਇਸ ਵੀਡੀਓ ਦੇ ਵਿੱਚ ਦੇ ਕੇ ਭੇਜਾਂਗੇ।
ਹਾਂ ਹਾਂਜੀ
ਤੇ ਬਾਈ ਜੀ ਹੋਰ ਦੱਸੋ ਪਹਿਲਾਂ ਕੀ ਹਾਲ ਚਾਲ ਆ?
ਹਾਂਜੀ
ਠੀਕ ਆ ਸਾਰੇ ਪਰਿਵਾਰ ਦਾ ਜੀ?
ਹਾਂ, ਬੱਲੇ ਬੱਲੇ ਆ ਵੀ। ਹਾਂ, ਮੈਂ ਕਹਿੰਦਾ ਯਾਰ ਆਨੰਦ ਆ ਪੂਰਾ।
ਹੂੰ ਲੋਕ ਭਾਬੀ ਨੂੰ ਲੱਭਦੇ ਸੀ, ਅੱਜ ਫਿਰ ਭਾਬੀ ਲੱਭ ਹੀ ਲਏ। ਭਾਬੀ ਕਿੱਥੇ ਲੁਕੇ ਬੈਠੇ ਹੋ ਅੱਜ ਕੱਲ੍ਹ ਫਿਰ ਹੁਣ?
ਬੈੱਡ ਦੇ ਥੱਲੇ ਸੀਗੀ।
ਕਿਉਂ ਕਿਉਂ ਲੁਕੇ ਕਦੋਂ ਬੈਠੇ ਹੋ
ਮੈਂ ਕਿਹਾ ਦਿਓਰਾਂ ਨਣਦਾਂ ਨੇ ਆਉਣਾ ਵਾ, ਤਾਂ ਕਰਕੇ ਲੁੱਕ ਗਈ ਸੀਗੀ।
ਜੀ?
ਤੁਸੀਂ ਆ ਕੇ ਫੇਰ ਬੈੱਡ ਥੱਲੋਂ ਖਿੱਚ ਲਿਆ ਮੈਨੂੰ।
ਹੂੰ ਕਿ ਅੱਜ ਕੱਲ੍ਹ ਨਾ ਕਿਤੇ ਸੋਸ਼ਲ ਮੀਡੀਆ ਦੇਖੀਏ ਚਰਚਾ ਘੱਟ ਹੀ ਆ, ਕਿਤੇ ਹੋਰ ਭਾਬੀ ਤਾਂ ਨਹੀਂ ਲੱਭ ਲਈ ਲੋਕਾਂ ਨੇ?
ਅੱਛਾ
ਜਿੰਨੀਆਂ ਮਰਜ਼ੀ ਭਾਬੀਆਂ ਲੱਭ ਲੈਣ, ਜਿਹੜੀ ਅਸਲੀ ਭਾਬੀ ਆ ਨਾ ਦਿਓਰਾਂ ਦੀ, ਉਹ ਤਾਂ ਭਾਬੀ ਰਣਜੀਤ ਕੌਰ ਹੀ ਆ, ਅੱਖਾਂ ਚੁੰਮਿਆਂ ਵਾਲੀ।
ਹਾਂ ਹੂੰ
ਹਾਂ,
ਜਿੰਨੀਆਂ ਮਰਜ਼ੀ ਅੱਖਾਂ ਚੁੰਮੇ ਦੇ ਲਵੇ ਕੋਈ ਵੀ, ਪਰ ਫੇਰ ਵੀ ਮੇਰੇ ਵਰਗੇ ਅੱਖਾਂ ਚੁੰਮੇ ਨਹੀਂ ਦੇ ਸਕਦਾ ਕੋਈ ਵੀ।
ਲੈ ਆ ਸਰਮਾ ਸਰਮਾ ਪਾ ਕੇ।
ਲੈ ਸਰਮਾ ਸਰਮਾ ਪਾ ਕੇ ਬੁਰਸ਼ ਬੁਰਸ਼ ਕਰਕੇ ਮੂੰਹ ਚ ਮੂੰਹ ਪਾ ਕੇ ਚੁੰਮੇ ਦੇਈਦੇ ਆ।
ਲਓ ਵੀ ਦੋਸਤੋ, ਆਹ ਚੱਕੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਭਾਬੀ ਨੂੰ ਜਿਹੜੇ ਵੀ ਪਸੰਦ ਕਰਦੇ ਨੇ। ਤੇ ਭਾਬੀ ਨੂੰ ਦੇਖ ਕੇ ਮੈਂ ਕਹਿੰਦਾ ਜੀ ਅੱਜ ਦੇ ਸਮੇਂ ਦੇ ਵਿੱਚ ਦੇਖੀਏ ਨਾ, ਦੁੱਖ ਤਾਂ ਹਰ ਕੋਈ ਦਿੰਦਾ ਤੇ ਹਸਾਉਣਾ ਬਹੁਤ ਔਖਾ ਕਹਿੰਦੇ।
ਅੱਛਾ ਜੀ, ਹਸਾਉਣਾ ਕੁੱਤ ਧਾਰੀਆਂ ਕੱਢ ਦੋ, ਬੰਦਾ ਆਪ ਹੀ ਹੱਸ ਪੈਂਦਾ ਵਾ।
ਹਾਂ ਜੀ।
ਹੋਰ ਹਾਂ, ਜੇ ਬੰਦੇ ਨੂੰ ਰਵਾਉਣਾ ਫਿਰ ਚੁੰਡੀ ਵੱਢ ਦੋ, ਉਹ
ਰਵਾਉਣਾ ਵੀ ਸੌਖਾ, ਚੁੰਡੀ ਵੱਢ ਦੋ।
ਹੂੰ ਬਿਲਕੁਲ।
ਆਪ ਹੀ ਰੋ ਪੈਂਦਾ ਵਾ। ਅੱਜ ਕੱਲ੍ਹ ਤਾਂ ਇਹੋ ਜਿਹੇ ਬੱਚੇ ਨੇ, ਥੋੜ੍ਹੀ ਜਿਹੀ ਚੁੰਡੀ ਵੀ ਵੱਢ ਦੋ, ਐਵੇਂ ਹੀ ਰੋਣ ਲੱਗ ਜਾਂਦੇ ਨੇ।
ਹੂੰ
ਉਹ ਪਹਿਲੇ ਵੀ ਤਾਂ ਇਨਸਾਨ ਸੀ, ਠੀਕ ਆ ਨਾ?
ਜੀ। ਹੂੰ
ਔਰ ਇੰਨੇ ਇੰਨੇ ਦੁੱਖ ਦੇਖ ਕੇ ਵੀ ਖੁਸ਼ ਰਹਿੰਦੇ ਸੀ, ਹਨਾ?
ਬਿਲਕੁਲ।
ਔਰ ਪਹਿਲਾਂ ਵਰਗੇ ਇਨਸਾਨਾਂ ਵਰਗੇ ਇਨਸਾਨ ਬਣੋ ਅਤੇ ਜਿਹੜੇ ਛੋਟੇ ਮੋਟੇ ਦੁੱਖ ਆਉਂਦੇ ਨੇ ਉਹਨੂੰ ਹੱਸ ਕੇ ਸਹਾਰ ਲਓ, ਠੀਕ ਆ ਨਾ?
ਹੂੰ
ਔਰ ਦੁੱਖਾਂ ਨੂੰ ਦੁੱਖ ਨਾ ਸਮਝੋ।
ਹੂੰ ਭਾਬੀ ਵੱਡੀਆਂ ਵੱਡੀਆਂ ਫਿਲਮਾਂ ਅਨਾਉਂਸ ਕੀਤੀਆਂ, ਸਲਮਾਨ ਖਾਨ ਦੇ ਨਾਲ ਵੀ ਆਉਂਦੀ ਸੀ ਫਿਲਮ ਤੁਹਾਡੀ, ਗ੍ਰੇਟ ਖਲੀ ਦੇ ਨਾਲ ਵੀ, ਕਿੱਥੇ ਗਈਆਂ ਫਿਲਮਾਂ ਫਿਰ ਉਹ?
ਤੇ ਆਉਣਗੀਆਂ, ਐਡੀ ਛੇਤੀ ਗੋਦੀ ਚੱਕ ਕੇ ਲੈ ਜੇ ਫਿਲਮਾਂ ਨੂੰ।
ਹਾਂ ਉਹ ਦਿਓਰ ਭਰਜਾਈ ਤਾਂ ਫਿਰ ਉਡੀਕਾਂ ਕਰੀ ਜਾਂਦੇ ਨੇ ਸਾਰੇ।
ਨਾ ਇਹਨਾਂ ਨੇ ਚੱਕਣੀ ਆ ਗੋਦੀ ਫਿਲਮ ਮੇਰੀ।
ਹੂੰ
ਕੋਈ ਨਹੀਂ, ਜਦੋਂ ਆਊਗੀ ਫਿਲਮ ਆਊਗੀ ਤੁਹਾਡੇ ਮੂਹਰੇ ਹੀ ਆਊਗੀ।
ਹੂੰ
ਹੈਂ, ਤੇ ਇੱਕ ਹੋਰ ਮੇਰੀ ਫਿਲਮ ਆ ਰਹੀ ਹੈ ਜੀ, ਕਿਹਦੀ ਮੈਂ ਤਾਂ ਭੁੱਲ ਗਈ ਜੀ, ਧਰਮਿੰਦਰ ਦੇ ਮੁੰਡੇ ਨਾਲ।
ਹਾਂ, ਕਿਹੜੀ? ਅੱਛਾ, ਸੰਨੀ ਦਿਓਲ ਦੇ ਨਾਲ।
ਹਾਂ
ਅੱਛਾ, ਗਦਰ ਟੂ ਆ ਰਹੀ ਆ। ਭਾਬੀ ਕਹਿੰਦੀ ਮੈਂ ਗਦਰ ਟੂ ਦੇ ਵਿੱਚ ਆ ਰਹੀ ਆ,
ਹਾਂਜੀ,
ਅੱਛਾ।
ਔਰ ਤੁਸੀਂ ਸਾਰਿਆਂ ਨੇ ਜਾਣਾ ਮਾ ਸਿਲਮੇ ਹਾਲ ਦੇ ਵਿੱਚ, ਹਾਊਸ ਫੁੱਲ ਕਰ ਦੇਣਾ ਵੀ ਭਾਬੀ ਰਣਜੀਤ ਕੌਰ ਆ ਰਹੀ ਆ, ਰਣਜੀਤ ਕੌਰ ਆ ਰਹੀ ਆ,
ਹੂੰ
ਐਰ ਕੀ ਸੰਨੀ ਦਿਓਲ ਨੇ ਨੀ ਨਲਕਾ ਪੱਟਣਾਗਾ,
ਠੀਕ ਹੈ ਨਾ?
ਹੂੰ
ਇਹ ਨਲਕਾ ਭਾਬੀ ਰਣਜੀਤ ਕੌਰ ਨੇ ਪੱਟਣਾ ਵਾ, ਦੇਖ ਲਓ ਫਿਰ।
ਲੈ ਆ ਲਓ ਵੀ
ਅੱਛਾ
ਹਾਂ
ਦੋਸਤੋ, ਵੱਡਾ ਅਨਾਉਂਸ ਇਸ ਵੀਡੀਓ ਦੇ ਵਿੱਚ ਹੋ ਚੁੱਕਿਆ, ਗਦਰ ਟੂ ਦੇ ਵਿੱਚ ਨਲਕਾ ਸਨੀ ਦਿਓਲ ਨੇ ਨਹੀਂ ਪੱਟਣਾ, ਚੁੰਮੇ ਵਾਲੀ ਭਾਬੀ ਪੱਟੂਗੀ। ਸਨੀ ਦਿਓਲ ਦੇ ਨਾਲ ਫਿਲਮ ਆ ਰਹੀ ਆ, ਫਿਰ ਤਾਂ ਮੁਬਾਰਕਾਂ ਤੁਹਾਨੂੰ।
ਹਾਂਜੀ, ਬਹੁਤ ਬਹੁਤ ਮੁਬਾਰਕਾਂ, ਪਰ ਦੇਖਣੀ ਨਹੀਂ ਭੁੱਲਣੀ ਗੀ ਫਿਲਮ, ਠੀਕ ਆ ਨਾ?
ਹੂੰ ਫਿਰ
ਹਾਂ, ਫਿਲਮ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤੇ ਦੇਖਣੀ ਆ।
ਵੱਧ ਤੋਂ ਵੱਧ ਫਿਲਮ ਸ਼ੇਅਰ ਕਰਨੀ ਆ, ਦੇਖਣੀ ਆ। ਭਾਬੀ ਰਣਜੀਤ ਕੌਰ ਨੇ ਤਾਂ ਸਾਰਿਆਂ ਨਾਲੋਂ ਪਹਿਲਾਂ ਜਾ ਕੇ ਸਿਨੇਮੇ ਦੇ ਮੂਹਰੇ ਬੈਠਣਾ ਵਾ, ਠੀਕ ਆ ਨਾ?
ਹੂੰ ਫਿਰ ਸਨੀ ਦਿਓਲ ਨਾਲ ਵੀ ਫਿਲਮ ਦੇ ਵਿੱਚ ਕਦੇ ਚੁੰਮੇ ਚਾਮੇ ਦਿੱਤੇ ਆ ਪੂਰੇ?
ਲੈ ਸਾਰੇ ਤਾਂ ਸੰਨੀ ਦਿਓਲ ਹੀ ਲੈ ਗਿਆ, ਮੈਂ ਤਾਂ ਕਿਸੇ ਨੇ ਦਿੱਤਾ ਹੀ ਨਹੀਂ ਹੈ।
ਜਿਹੜੀ ਉਹਦੀ ਐਕਟਰ ਨਹੀਂ ਸੀ, ਉਹਦੇ ਚੁੰਮੇ ਲੈ ਗਿਆ ਕਹਿੰਦਾ ਸੰਨੀ ਦਿਓਲ।
ਅੱਛਾ,
ਪਰ ਸਾਡਾ ਸੰਨੀ ਦਿਓਲ ਇਹੋ ਜਿਹਾ ਨਹੀਂ ਹੈਗਾ। ਔਰ ਮੈਂ ਤਾਂ ਇੰਨਾ ਮੈਨੂੰ ਹੌਸਲਾ ਹੁੰਦਾ ਵੀ ਮੇਰੇ ਸ਼ਹਿਰ ਦੇ ਨੇ, ਹਨਾ, ਔਰ ਦਿਓਲ ਪਰਿਵਾਰ ਜਿੱਦਾਂ ਕਿ ਸੰਨੀ ਦਿਓਲ, ਬੋਬੀ ਦਿਓਲ ਔਰ ਧਰਮਿੰਦਰ, ਮੇਰਾ ਮਨ ਬਹੁਤ ਖੁਸ਼ ਹੁੰਦਾ ਵਾ ਜਦੋਂ ਸਾਨੂੰ ਕੋਈ ਆਖਦਾ ਯਾਰ ਤੁਸੀਂ ਲੁਧਿਆਣੇ ਸ਼ਹਿਰ ਚੋਂ ਆ, ਜਿੱਥੇ ਤੇ ਧਰਮਿੰਦਰ ਹੁਣੀ ਨੇ ਕਿ ਨਹੀਂ, ਔਰ ਉੱਥੇ ਦੀ ਹੁਣ ਰਣਜੀਤ ਕੌਰ ਭਾਬੀ ਵੀ ਹੋ ਗਈ ਕਿ ਨਹੀਂ, ਲੁਧਿਆਣੇ ਦੀ ਹੋਈ।
ਬਿਲਕੁਲ ਬਾਈ। ਹੂੰ, ਬਿਲਕੁਲ। ਹੂੰ
ਇਹ ਸੰਨੀ ਦਿਓਲ ਹੈ ਤੇ ਬੋਬੀ ਦਿਓਲ ਮੇਰੇ ਦਿਓਰ ਆ, ਠੀਕ ਹੈ ਨਾ?
ਹੂੰ
ਚਾਹੇ ਚੁੰਮੇ ਦੇਵਾਂ ਚਾਹੇ ਨਾ ਦੇਵਾਂ, ਮੈਂ ਹੱਸ ਤਾਂ ਸਕਦੀ ਆ ਨਾ ਉਹਨਾਂ ਨਾਲ ਹੈ।
ਹਾਂ,
ਹੂੰ
ਤੇ ਫਿਰ ਕਿਹੜਾ ਕੀ ਗੱਲ ਹੋ ਗਈ ਜੇ ਮੇਰੇ ਕੋਲੇ ਆ ਜਾਣਗੇ ਤਾਂ ਲੁਧਿਆਣੇ।
ਆ ਮੇਰੀ ਕੁੜੀ ਵੀ ਚੁੱਪ ਚਾਪ ਬੈਠੀ ਹੈ, ਇਹਦੇ ਕੋਲ ਵੀ ਕੋਈ ਸਵਾਲ ਪੁੱਛ ਲਓ।
ਚੁੱਪ ਕਾਹਤੋਂ ਬੈਠੇ ਭੈਣੇ, ਤੁਹਾਨੂੰ ਕੀ ਹੋਇਆ?
ਕੁਛ ਨਹੀਂ ਹੋਇਆ, ਵੈਸੇ ਚਾਹ ਪੀਣੀ ਸੀ, ਚਾਹ ਮੰਮੀ ਨੇ ਬਣਾਈ ਨਹੀਂ ਹੈਗੀ ਹਜੇ।
ਹਾਂ, ਕਿਉਂ ਚਾਹ ਕਤ ਨਹੀਂ ਬਣਾਈ ਭਾਬੀ ਫਿਰ?
ਚਾਹ ਸੀ ਆਖਿਆ ਇੰਟਰਵਿਊ ਕਰਨੀ ਹੈ ਤਾਂ ਨਹੀਂ ਬਣਾਈ ਗਈ।
ਹੂੰ,
ਉਹ ਕਹਿੰਦੇ ਸਮੋਸੇ ਮੰਗਾਵਾਂਗੇ, ਪਨੀਰ ਵਾਲੇ ਪਕੌੜੇ, ਫਿਰ ਫਿਰ ਚਾਹ ਬਣਾਵਾਂਗੇ ਤੁਹਾਨੂੰ।
ਅੱਛਾ, ਹੂੰ, ਇਹ ਤਾਂ ਹੈ, ਬਿਲਕੁਲ ਬਿਲਕੁਲ। ਅੱਛਾ ਭਾਬੀ, ਹੋਰ ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਆ ਜਿਹੜੇ ਫਿਰ ਦਿਓਰਾਂ ਭਰਜਾਈਆਂ ਨੂੰ ਮਿਲਣ ਵਾਲੇ ਨੇ?
ਜਦੋਂ ਮਰਜ਼ੀ ਮਿਲ ਗਿਆ, ਇਹਦੇ ਵਿੱਚ ਕਿਹੜੀ
ਹੂੰ
ਉਹ ਭਰਾਵਾ ਉਹ ਕਹਿੰਦਾ ਵੀ ਕਿਹੜਾ ਕਿਹੜੇ ਤੂੰ ਫਿਲਮ ਬਣਾ ਰਹੀ ਆਂ ਜਾਂ ਮੂਵੀਆਂ ਬਣਾ ਰਹੀ ਆਂ ਜਾਂ ਗਾਣੇ ਕਰ ਰਹੀ ਆਂ ਜਿਨ੍ਹਾਂ ਦੇ ਵਿੱਚ ਤੈਨੂੰ ਦਿਓਰ ਵੇਖਣ।
ਗੱਲ ਆ?
ਹੂੰ
ਦੇਖਣ ਦੇਖੀ ਤਾਂ ਜਾਂਦੇ ਆ ਯਾਰ। ਹੁਣ ਮੈਨੂੰ ਬਿੱਗ ਬੌਸ ਚ ਮੈਂ ਚਲੀ ਗਈ,
ਹਾਂ
ਹੂੰ
ਠੀਕ ਆ ਨਾ? ਜਦੋਂ ਆਉਂਗੀ ਬਿੱਗ ਬੌਸ ਦੇ ਵਿੱਚ ਫਿਰ ਉਦੋਂ ਚੁੰਮੇ ਦੇ ਦੂੰਗੀ ਤੁਹਾਨੂੰ, ਠੀਕ ਹੈ ਨਾ? ਤੇ ਫਿਲਮਾਂ ਮੇਰੀਆਂ ਸੰਨੀ ਦਿਓਲ ਨਾਲ ਬੋਬੀ।
ਦੇਖੋ ਜੀ, ਜਿਹੜੀ ਤੁਹਾਡੀ ਭਾਬੀ ਆਂਦੀ ਆ ਹਨਾ, ਮੈਨੂੰ ਥੋੜੀ ਚਿੜਤਾ ਤਾਂ ਲੱਗਦੀ ਆ, ਪਰ ਮੈਂ ਹੈਗਾ ਤਾਂ ਉਹਦਾ ਫੈਨ ਆ। ਜਦੋਂ ਆਂਦੀ ਆ ਨਾ, ਮੈਂ ਕਹਿੰਦਾ ਮੈਂ ਸਲਮਾਨ ਖਾਨ ਨਾਲ ਵਿਆਹ ਕਰਾਉਣਾ, ਮੈਂ ਤਾਂ ਮੇਰਾ ਮਨ ਸੋਚਣ ਵਾਲਾ ਵੀ ਦੇਖਣ ਵਾਲਾ ਹੁੰਦਾ ਵੀ ਮੇਰਾ ਮਨ ਕੀ ਕਹਿੰਦਾ ਵਾ, ਪਰ ਫਿਰ ਵੀ ਸੋਚ ਲੈਂਦਾ ਕਿ ਚੱਲ ਕੋਈ ਨਹੀਂ, ਇਹ ਨਹੀਂ ਤਾਂ ਫਿਰ ਇਹਦੀ ਭੈਣ ਸਹੀ, ਕਿਉਂ ਵੀ
ਹੂੰ ਹੂੰ
ਤੇ ਫਿਰ ਭੈਣ ਨੂੰ ਲਿਆਓ ਜਾ ਕੇ, ਲਓ ਲਿਆਓ।
ਲੈ ਆਉਂਗਾ ਵੀਰੇ। ਚੱਲ ਚੱਲ, ਇੰਨੇ ਤਲਾਕ?
ਤਲਾਕ ਤਲਾਕ ਤਲਾਕ। ਮੈਂ ਕਿਹਾ ਵਾਪਸ ਨਾ ਆ ਜਾਊਂ
ਉਹ ਭਰਾਵਾ, ਇੱਕ ਤਲਾਕ ਨਾਲ ਹੀ ਕੰਮ ਸਰ ਜਾਣਾ। ਚੱਲ ਚੱਲ ਦਬਾਓ ਇੱਥੋਂ।
ਜੇ ਮੈਂ ਚਲੀ ਗਈ ਨਾ, ਔਖਾ ਚੁੰਮੇ ਕਿਸੇ ਨੇ ਨਹੀਂ ਦੇਣੇ ਦਿਓਰਾਂ ਨਾਲ ਨੂੰ।
ਕਿਹਨੂੰ? ਅੱਛਾ, ਓਏ ਉਹ ਤਾਂ ਮਿਲੀ ਜਾਣੇ ਆ ਕਿ ਨਹੀਂ?
ਹਾਂ, ਕੌਣ ਦੇ ਦੂ ਫੇਰ?
ਉਹ ਤੂੰ ਹੀ ਦਊਂਗੀ। ਆ ਚੁੱਪ ਰਹੋ, ਘਰ ਦੇ ਵਿੱਚ
ਖੰਡ ਦੀ ਮਖਾਣੀ ਏ।
ਦੱਸਿਓ ਨਾ,
ਕਲੇਸ਼ ਨਹੀਂ ਕਰੀਦਾ ਹੁੰਦਾ।
ਹੂੰ
ਦੱਸਿਓ ਨਾ ਕਿਸੇ ਨੂੰ, ਠੀਕ ਹੈ ਨਾ?
ਉਹ ਇਸ ਦਾ ਇੰਟਰਵਿਊ ਕਰਨਾ ਸੀ ਤੇ ਭਾਬੀ ਹੁਣੀ ਆਪਸ ਦੇ ਵਿੱਚ ਲੜੀ ਜਾਂਦੇ ਨੇਗੇ। ਭਾਬੀ ਐਂ ਫਿਰ ਘਰ ਦੇ ਵਿੱਚ ਕਦੇ ਕਲੇਸ਼ ਤਾਂ ਨਹੀਂ ਪਾਈ ਰੱਖਦੇ ਬਾਈ ਨਾਲ?
ਆ ਦਿਓਰ ਮੇਰੇ ਨੇ ਆ ਕੇ ਨਾ ਮੇਰਾ ਭੇਤ ਖੋਲ ਦਿੱਤਾ, ਠੀਕ ਹੈ ਨਾ?
ਹੂੰ
ਇਹ ਬੜਾ ਖਰਾਬ ਆ ਦਿਓਰ ਮੇਰਾ,
ਹੂੰ
ਅੱਛਾ ਹਾਂਜੀ, ਇੱਕ ਸਾਡੀ ਵੀਡੀਓ ਹੋਈ ਸੀ ਅੰਮ੍ਰਿਤਸਰ ਵਾਲੇ ਨੇ ਵਿਚਾਰੇ ਨੇ
ਸੱਚੀ ਗੱਲ ਆ।
ਹਾਂ,
ਕਹਿੰਦੇ ਮਤਲਬ ਵਾਇਰਲ ਕਰੀ ਸੀ ਹਨਾ, ਔਰ ਉਸ ਬੱਚੇ ਦਾ ਮੈਂ ਧੰਨਵਾਦ ਕਰਦਾ ਵਾਂ।
ਹਾਂਜੀ ਹਾਂ।
ਉਹ ਵੀਡੀਓ ਜਿਹੜੀ ਵਾਇਰਲ ਹੋਈ ਸੀ, ਮੇਰਾ ਨੰਬਰ ਵੀ ਗਿਆ ਸੀ ਹਨਾ, ਤੇ ਯਾਰ ਉਸ ਵੀਡੀਓ ਤੋਂ ਮੈਂ ਰੁਪਈਆ ਕਮਾਇਆ ਵਾ।
ਨਹੀਂ, ਉਹਦਾ ਉਹਦਾ ਕਹਿੰਦੇ ਭਾਬੀ ਜਿਹੜੇ ਚੁੰਮਿਆਂ ਦੇ ਪੈਸੇ ਲੈਂਦੀ ਆ, ਉਹ ਇਹੋ ਜਿਹੀ ਵੀਡੀਓ ਵਾਇਰਲ ਹੋਈ ਸੀ ਨਾ ਤੁਹਾਡੀ ਭਾਬੀ?
ਮੇਰੀ ਗੱਲ ਸੁਣੋ, ਹੁਣ ਕਹੀਦਾ ਜਾਂਦੇ ਆ ਵੀ ਅਸੀਂ ਪੈਸੇ ਲਏ ਆ, ਸਾਡੇ ਇੰਨੇ ਪੈਸੇ ਬਣ ਗਏ, ਤੇ ਜੇ ਉਹ ਚੱਕ ਕੇ ਟਰੈਲੀ ਭਰ ਕੇ ਆਪਣੇ ਕੋਲੇ ਆ ਗਏ ਵੀ ਭਾਈ ਪੈਸੇ ਭਰ ਦਿਓ ਵਿੱਚ ਇਹਦੇ ਚ।
ਹਾਂ ਹਾਂ, ਕੀ ਚ? ਟਰੈਲੀ 'ਚ?
ਟਰੈਲੀ ਚ।
ਹਾਂਜੀ, ਮੈਂ ਉਸ ਬੱਚੇ ਦਾ ਧੰਨਵਾਦ ਕਰਦਾ ਵਾਂ।
ਔਰ ਇਹ ਤਾਂ ਹੈਗਾ ਹੀ ਆ ਵੀ ਅਸੀਂ ਜਿਹੜੀ ਕਹਿੰਦੇ ਮਤਲਬ ਆਪਣੇ ਇੰਡੀਆ ਦੀ ਵੀਡੀਓ ਆ, ਅਸੀਂ ਗਿਆਰਾਂ ਸੌ ਰੁਪਇਆ ਲੈਣੇ ਲੈਂਦੇ ਆ। ਜਿੱਦਾਂ ਕਹਿੰਦੇ ਮੈਂ ਬਾਹਰਲੀ ਵੀਡੀਓ ਆ, ਉਹਦਾ ਪੰਜ ਹਜ਼ਾਰ ਰੁਪਇਆ ਲੈਂਦੇ ਆ।
ਅੱਛਾ ਜੀ,
ਇਹਦੇ ਵਿੱਚ ਕੋਈ ਅਸੀਂ ਉਹਲਾ ਤਾਂ ਰੱਖਦੇ ਨਹੀਂ ਹੈਗੇ, ਅਸੀਂ ਆਪਣੀ ਮਿਹਨਤ
ਅਸੀਂ ਆਪਣੀ ਮਿਹਨਤ ਦੀ ਕਮਾਈ ਖਾਂਦੇ ਆ।
ਬਿਲਕੁਲ।
ਦੀ ਕਮਾਈ ਲੈਣੇ ਲੈਂਦੇ ਆ।
ਅੱਛਾ ਭਾਬੀ, ਜੇ ਕੋਈ ਮਤਲਬ ਦਿਓਰ ਜਾਂ ਭਰਜਾਈਆਂ ਆਪਣੇ ਨਾਮ ਦੀ ਵੀਡੀਓ ਬਣਾਉਣਾ ਚਾਹੁੰਦੇ ਨੇ, ਉਹ ਬਣਵਾ ਸਕਦੇ ਨੇ? ਅੱਛਾ
ਹਾਂ, ਘਰ 'ਚ ਜਿਹੜਾ ਆ ਗਿਆ ਉਹਦਾ ਇੱਕ ਰੁਪਈਆ ਨਹੀਂ ਲੱਗਦਾ, ਉਲਟਾ ਉਹਨੂੰ ਦੇ ਕੇ ਹੀ ਭੇਜਾਂਗੇ ਅਸੀਂ, ਖਵਾ ਪਿਲਾ ਕੇ ਭੇਜਾਂਗੇ।
ਜੀ
ਔਰ ਇੰਨਾ ਕੁ ਤਾਂ ਕਹਿਣ ਦੇ ਮਤਲਬ ਅਸੀਂ ਆਪਣੇ ਬਾਬੇ ਭੋਲੇਨਾਥ ਤੋਂ ਡਰਦੇ ਆ, ਜਿਹੜਾ ਸਾਡੇ ਘਰ ਦੇ ਵਿੱਚ ਆ ਗਿਆ ਉਹ ਫ੍ਰੀ ਵੀਡੀਓ ਆ ਔਰ ਖਾਣਾ ਪੀਣਾ ਵੀ ਆ, ਔਰ ਜਿੱਦਾਂ ਜਿੰਨਾ ਕੁ ਜੋ ਕੁਛ ਵੀ ਅਸੀਂ ਖਾਣੇ ਪੀਂਦੇ ਹਾਂ ਨਾ, ਰੁੱਖਾ ਮਿੱਸਾ ਜੋ ਵੀ ਆ, ਉਹਨੂੰ ਖਵਾਉਣੇ ਆ।
ਜੀ ਜੀ। ਅੱਛਾ, ਮੈਂ ਹੁਣ ਤੁਹਾਡੇ ਘਰ ਦੇ ਵਿੱਚ ਆਇਆ, ਫਿਰ ਮੇਰੇ ਲਈ ਕੀ ਬਣਾਓਗੇ ਵੀਡੀਓ ਦੇ ਵਿੱਚ?
ਤੇਰੇ ਲਈ
ਵਾਹ, ਉਹ ਕਿੰਨਾ ਸਿਆਣਾ ਵਾ,
ਹਾਂ, ਮੈਂ ਤਾਂ ਫ੍ਰੀ ਮਿਲਣ ਵਾਲੀ ਆ ਵੀਡੀਓ।
ਫਰੀ ਪਾਪੜ ਤਲ ਨੂੰ ਫਿਰਦਾ ਵਾ, ਆਏ ਨਹੀਂ ਤਲ ਕੇ ਦਿੰਦੀ ਮੈਨੂੰ ਪਾਪੜ।
ਲੈ ਨਾ, ਬਾਈ ਨੇ ਕਿਹਾ ਵੀ ਕੋਈ ਘਰ ਚ ਆ ਗਿਆ ਤਾਂ ਫ੍ਰੀ ਬਣਾ ਕੇ ਦੋ।
ਚੰਨਾ ਤੇਰੇ ਤਾਰੇ ਕੋਲ ਹੋਣਗੇ, ਅਸੀਂ ਤਾਂ ਹੀ ਕੱਲੇ ਬਹਿ ਕੇ ਰੋਈਏ। ਹੋਰ ਵੀ ਸਹਾਰੇ ਕੋਲ ਹੋਣਗੇ, ਅਸੀਂ ਤਾਂ ਹੀ ਕੱਲੇ ਬਹਿ ਕੇ ਰੋਈਏ। ਹਾਂਜੀ, ਮੈਂ ਚਿੰਤਪੁਰਨੀ ਗਿਆ ਸੀ, ਮੈਨੂੰ ਮਾਸਟਰ ਸਲੀਮ ਮਿਲਿਆ ਨਾ।
ਹੂੰ
ਜਦੋਂ ਮੈਨੂੰ ਪਤਾ ਲੱਗਿਆ ਵੀ ਮਾਸਟਰ ਸਲੀਮ ਦਾ ਇੱਥੇ ਜਾਗਰਣ ਆ, ਸਹੁੰ ਲੱਗੇ ਅਸੀਂ ਨਾ ਤਿੰਨੋਂ ਜਾਣੇ ਸੜਕ ਦੇ ਵਿਚਾਲੇ ਟੱਪਣ ਲੱਗੇ ਵੀ ਅੱਜ ਅਸੀਂ ਮਾਸਟਰ ਸਲੀਮ ਨੂੰ ਮਿਲਾਂਗੇ, ਹਨਾ, ਮਾਸਟਰ ਸਲੀਮ ਨੂੰ ਮਿਲਾਂਗੇ।
ਜੀ
ਜਦੋਂ ਅਸੀਂ ਗਏ ਤਾਂ ਸਾਡੀ ਐਂਟਰੀ ਸਿੱਧੀ ਹੋਈ, ਠੀਕ ਹੈ ਨਾ, ਮਾਸਟਰ ਸਲੀਮ ਦੇ ਕੋਲੇ ਗਏ ਤਾਂ ਔਰ ਮਾਸਟਰ ਸਲੀਮ ਨੇ ਵੀ ਸਾਡਾ ਨਾਮ ਲਿਆ ਜਦੋਂ ਤਿੰਨਾਂ ਦਾ,
ਹੂੰ ਹੂੰ ਹੂੰ
ਬਹੁਤ ਪਿਆਰ ਦਿੱਤਾ।
ਬਹੁਤ ਪਿਆਰ ਦਿੱਤਾ ਮਾਸਟਰ ਸਲੀਮ ਨੇ।
ਜੀ
ਔਰ ਮੈਂ ਕਲਾਕਾਰਾਂ ਨੂੰ ਤਾਂ ਬਹੁਤ ਮਿਲਿਆ ਵਾਂ, ਪਰ ਮੈਨੂੰ ਮਾਸਟਰ ਸਲੀਮ ਵਰਗਾ ਕਲਾਕਾਰ ਨਾ ਮਿਲਿਆ ਵਾ ਨਾ ਮਿਲੂਗਾ, ਹੈ ਨਾ।
ਨਾ ਮਿਲੂਗਾ ਹੀ, ਠੀਕ ਹੈ ਨਾ।
ਹਾਂਜੀ, ਬਹੁਤ ਵਧੀਆ ਕਲਾਕਾਰ ਹੈ,
ਇੰਨੀ ਕਿ ਇੱਜ਼ਤ ਕਰਦਾ ਵਾ, ਇੰਨਾ ਪਿਆਰ ਦਿੰਦਾ ਵਾ। ਘਰੇ ਵੀ ਗਏ ਸੀ ਅਸੀਂ ਤੇ ਇੰਨਾ ਕੁ ਪਿਆਰ ਦਿੱਤਾ ਨਾ, ਬਹੁਤ ਜ਼ਿਆਦਾ ਪਿਆਰ ਦਿੱਤਾ। ਜਿੱਥੇ ਵੀ ਮਿਲਦੇ ਉੱਥੇ ਸਾਨੂੰ ਪਿਆਰ ਹੀ ਮਿਲਦਾ ਵਾ।
ਪਿਆਰ ਹੀ ਦਿੰਦਾ ਵਾ।
ਭਾਬੀ, ਗਾਣੇ ਬੜੇ ਵੱਡੇ ਵੱਡੇ ਸਿੰਗਰਾਂ ਦੇ ਨੇ, ਪਰ ਤੁਹਾਡੇ ਗਾਣਿਆਂ ਨੇ ਧੁੰਮਾਂ ਪਾਈਆਂ ਪਈਆਂ ਨੇ। ਕਿੰਨੇ ਗਾਣੇ ਜਿਹੜੇ ਆ ਚੁੱਕੇ ਨੇ ਹੁਣ ਤੱਕ?
ਇਹ ਭਾਬੀ ਰਣਜੀਤ ਕੌਰ ਆ, ਜਿਹਨੇ ਮਰਜ਼ੀ ਸਿੰਗਰ ਆ ਜਾਣ, ਜਿੱਥੇ ਭਾਬੀ ਰਣਜੀਤ ਕੌਰ ਖੜ ਗਈ ਨਾ ਤੇ ਬੱਲੇ ਹੀ ਬੱਲੇ ਆ,
ਹਾਂ ਹੂੰ
ਦੇਖੋ ਯਾਰ, ਮੈਂ ਇੱਕ ਗੱਲ ਦੱਸਦਾ, ਗੱਲ ਸੁਣ ਮੇਰੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ।
ਸਾਰੇ ਫੇਲ ਆ।
ਜੀ
ਕਲਾਕਾਰ ਸਿੱਧੂ ਮੂਸੇਵਾਲਾ ਸੀ ਨਾ, ਹੁਣ ਜੇ ਸਿੱਧੂ ਮੂਸੇਵਾਲੇ ਤੋਂ ਬਾਅਦ ਦੇ ਵਿੱਚ ਕੋਈ ਕਲਾਕਾਰ ਹੈਗਾ ਨਾ, ਉਹ ਰਣਜੀਤ ਕੌਰ ਭਾਬੀ ਆ, ਜਿਹਨੂੰ ਲੋਕੀ ਸੁਣਦੇ ਆ, ਹੋਰ ਕਿਸੇ ਨੂੰ ਨਹੀਂ ਸੁਣਦੇ ਬਸ।
ਹੂੰ ਬਿਲਕੁਲ। ਹੂੰ ਟ੍ਰੈਂਡਿੰਗ 'ਚ ਰਹਿੰਦੀ ਆ ਭਾਬੀ।
ਹਾਂ, ਭਾਬੀ ਟ੍ਰੈਂਡ 'ਚ ਰਹਿੰਦੀ ਆ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਹੈਗਾ। ਅਤੇ ਭਾਬੀ ਦੇ ਡੌਲੇ Song ਇੰਨਾ ਚੱਲ ਰਿਹਾ ਵਾ, ਮੈਂ ਕਹਿੰਦਾ ਯਾਰ ਹਰ ਇੱਕ ਬੱਚੇ ਬੱਚੇ ਦੇ ਮੂੰਹ ਤੇ ਆ। ਔਰ ਸਿੱਧੂ ਮੂਸੇਵਾਲੇ ਤੋਂ ਬਾਅਦ ਦੇ ਵਿੱਚ ਜੇ ਕੋਈ ਕਲਾਕਾਰ ਆ ਤਾਂ ਭਾਬੀ ਰਣਜੀਤ ਕੌਰ।
ਹੂੰ, ਬਾਈ ਨੂੰ ਤਾਂ ਬੜਾ, ਮੈਂ ਕਹਿੰਦਾ ਧਮਕੀਆਂ ਵੀ ਮਿਲਦੀਆਂ ਕਿਤੇ, ਤੁਹਾਨੂੰ ਤਾਂ ਨਹੀਂ ਧਮਕੀਆਂ ਧਮਕੀਆਂ ਮਿਲਦੀਆਂ ਕਿਤੋਂ?
ਕਿਹਨੂੰ ਧਮਕੀਆਂ ਮਿਲਦੀਆਂ
ਸਾਨੂੰ ਗਰੀਬਾਂ ਨੂੰ ਧਮਕੀ ਦੇ ਕੇ ਕਰੂਗਾ ਕੀ? ਹਾਂ ਹਾਂ,
ਤੇ ਲੈ ਕੇ ਕੀ ਜਾਊਗਾ?
ਇਹ ਤਾਂ ਹੈ।
ਅਸੀਂ ਤਾਂ ਹੈ ਹੀ ਗਰੀਬ ਆ, ਗਰੀਬਾਂ ਕੋਲੋਂ ਕਹਿੰਦੇ ਕਹਿੰਦੇ ਨੰਗਾ ਨਹਾਊਗਾ ਕੀ ਤੇ ਨਚੋੜੂਗਾ ਕੀ, ਹਨਾ।
ਨਹੀਂ ਨਹੀਂ,
ਸੱਚ ਤਾਂ ਭਰਾਵਾ ਸਾਡੇ ਕੋਲ ਤਾਂ ਕੱਖ ਹੈ ਹੀ ਨਹੀਂ।
ਭਾਬੀ ਨੂੰ ਧਮਕੀਆਂ ਦੇਣ ਜੋਕਰ ਹੀ ਆ।
ਕਿਆ ਕਹਿੰਦੇ?
ਭਾਬੀ ਨੂੰ ਸਾਹਮਣੇ ਹੋ ਕੇ ਤਾਂ ਟੱਕਰਨ, ਭਾਬੀ ਦੇ ਡੌਲੇ ਨਹੀਂ ਦੇਖੇ ਗੇ, ਭਾਬੀ ਢਾਉਂਦੀ ਕਿਵੇਂ ਆ ਫਿਰ।
ਇਹ ਤਾਂ ਹੈ।
ਹਾਂ, ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ। ਤੂੰ ਖਵਾ ਤੇ ਮੈਨੂੰ ਚੌਲ, ਮੇਰੇ ਦਿਲ 'ਚ ਪੈਂਦੇ ਹੌਲ। ਕਾਹਤੋਂ ਕਰਦੀ ਆਂ ਕਲੋਲ, ਮੇਰੇ ਕੰਨ ਕਿਤੇ ਤੂੰ ਬੋਲੇ। ਮੈਂ ਕਿਹਾ ਦੇਖ ਭਾਬੀ ਦੇ ਡੌਲੇ, ਮੈਂ ਕਿਹਾ ਦੇਖ ਭਾਬੀ ਦੇ ਡੌਲੇ।
ਅੱਛਾ ਬਈ, ਗਾਣੇ ਹੋਰ ਵੀ ਆ ਰਹੇ ਨੇ ਫਿਰ ਅੱਗੇ?
ਹਾਂਜੀ ਹਾਂਜੀ, ਮੇਰੇ ਗਾਣੇ, ਹਾਂ ਮੇਰੇ ਗਾਣੇ ਬਹੁਤ ਸਾਰੇ ਆ ਰਹੇ ਨੇ।
ਹੂੰ
ਔਰ ਮੇਰੇ ਗਾਣੇ ਕਹਿਣ ਦੇ ਮਤਲਬ ਐਸੇ ਆਉਣਗੇ, ਪਰ ਮੈਂ ਇੱਦਾਂ ਨਹੀਂ ਕਰੂੰਗਾ ਵੀ ਚੱਕਿਆ ਗਾਣਾ ਮਹੀਨੇ ਬਾਅਦੋਂ ਕਰ ਦਿੱਤਾ।
ਜੀ
ਗਾਣਾ ਮੈਂ ਚੰਗੀ ਤਰ੍ਹਾਂ ਲਿਖੂੰਗਾ ਔਰ ਫਿਰ ਮੈਂ ਸੋਚੂੰਗਾ ਯਾਰ ਮਾਰਕੀਟ ਦੇ ਵਿੱਚ ਚੱਲੂਗਾ ਕਿ ਨਹੀਂ ਚੱਲੂਗਾ, ਫਿਰ ਕਰਨ ਦਾ ਫਾਇਦਾ ਵਾ।
ਹੂੰ ਜੀ
ਉਹਦਾ ਕੀ ਫਾਇਦਾ ਮਹੀਨੇ ਕੁ ਬਾਅਦੋਂ ਗਾਣਾ ਕੱਢ ਦੋ, ਗਾਣਾ ਗਾਹਾਂ ਚੱਲੇ ਨਾ, ਠੀਕ ਹੈ ਨਾ। ਔਰ ਜਿੰਨੇ ਭਾਬੀ ਨੇ ਘੱਟ ਤੋਂ ਘੱਟ ਮਤਲਬ ਵੀ ਗਾਣੇ ਕਰੇ ਨੇ, ਸਾਰੇ ਚੱਲੇ ਨੇ, ਕੋਈ ਐਸਾ ਨਹੀਂ। ਅਗਲੇ ਤਾਂ ਦੋ ਜਾਣੇ ਗਾਉਂਦੇ ਆ, ਅਸੀਂ ਤਿੰਨੋਂ ਜਾਣੇ ਗਾਉਂਦੇ ਆ, ਹਨਾ।
ਅੱਛਾ, ਇਹ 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 ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਫਿਰ ਮੈਂ ਕਹਿੰਦਾ।
ਹਾਂ, ਤਿੰਨੋਂ ਜਣੇ, ਹਾਂ ਵੀ ਜਿਹੜੀ ਤਿੱਕੜੀ ਆਉਂਦੀ ਆ ਨਾ।
ਹਾਂ, ਸੋ ਰਣਜੀਤ ਕੌਰ ਭਾਬੀ ਨੇ ਨਵਾਂ ਰਿਕਾਰਡ ਬਣਾਇਆ ਫਿਰ ਤਾਂ ਮੈਂ ਕਹੀਏ।
ਹਾਂਜੀ ਹਾਂਜੀ,
ਐਵੇਂ ਹੀ ਆ ਫਿਰ।
ਹੂੰ
ਇਹ ਭਾਬੀ ਰਣਜੀਤ ਕੌਰ ਆ, ਚੁੰਮਿਆਂ ਵਾਲੀ।
ਹੂੰ
ਦੇਖੋ ਜੀ, ਇੱਕ ਤਾਂ ਰਣਜੀਤ ਕੌਰ ਸੀ ਜਿਹੜੀ ਮਾਮਾ ਸਦੀਕ ਨਾਲ ਗਾਉਂਦੀ ਸੀ, ਹਨਾ।
ਜੀ।
ਦੂਜੀ ਰਣਜੀਤ ਕੌਰ ਆ ਜਿੰਦੇ ਹੰਸ ਨਾਲ ਗਾਉਂਦੀ ਆ ਤੇ ਸ਼ਿਵ ਸ਼ਕਤੀ ਹੰਸ ਨਾਲ ਗਾਉਂਦੀ ਆ।
ਭਾਬੀ ਭਾਬੀ ਕੋਲ ਵੀ ਸੁਣ ਲਿਆ ਗਾਣਾ ਫਿਰ ਕੋਈ?
ਹਾਂ,
ਭਾਬੀ ਸੁਣਾ ਦੇ ਫਿਰ ਦਿਉਰਾ ਭਰਜਾਈਆਂ ਨੂੰ ਇੱਕ ਗਾਣਾ।
ਨਾ ਦਿਓਰਾਂ ਦਾ ਤਾਂ ਇਹੀ ਸੁਣਾਉਣਗੇ ਸੋਹਣਾ ਤਾਂ ਮੈਂ ਤਾਂ ਅੱਖਾਂ ਚੁੰਮੇ ਦੇਊਂਗੀ।
ਫਿਰ ਕਿ ਤੁਸੀਂ ਕਿੰਨਾਂ ਨੂੰ ਸੁਣਾਉਣਾ ਕੋਈ ਗਾਣਾ ਮਾੜਾ ਮੋਟਾ ਕੋਈ?
ਨਾ ਜੀ ਨਾ, YouTube ਤੇ ਜਾਓ, ਠੀਕ ਹੈ ਨਾ, ਲਾਈਕ ਕਰੋ, ਫੋਲੋ ਕਰੋ ਤੇ ਗਾਣੇ ਸੁਣੋ।
ਹੂੰ
ਦੇਖ ਭਾਬੀ ਦੇ ਡੋਲੇ, ਵਿਆਹ Song, Chandigarh Song, ਬਹੁਤ Song ਨੇ।
ਬਹੁਤ ਸਾਰੇ ਆਏ ਨੇ, ਕਹਿੰਦੇ ਮਤਲਬ ਜਿੱਦਾਂ ਹਾਂ ਇੰਨੇ ਕੁ Song ਆ ਗਏ, ਪੰਦਰਾਂ ਸੌਂਗਾਂ ਦੇ ਵਿੱਚ ਹੀ ਭੁੱਲ ਗਏ ਸੀ ਵੀ ਕਿਹੜਾ ਕਿਹੜਾ Song ਆਇਆ, ਠੀਕ ਆ ਨਾ।
ਹੁਣ ਤਾਂ ਅਸੀਂ ਭੁੱਲੇ ਬੈਠੇ ਆ।
ਹੂੰ
ਤੇ ਭਾਬੀ ਬਣ ਗਈ ਸਟਾਰ ਮਿੱਤਰੋ, ਭਾਬੀ ਬਣ ਗਈ ਸਟਾਰ ਵੈਲੀਓ, ਵੀ ਹੁਣ ਨਹੀਂ ਉਹ ਲੱਭਦੀ ਵੇ ਹੁਣ ਨਹੀਂ ਉਹ ਲੱਭਦੀ। ਚੰਡੀਗੜ੍ਹ ਵਿੱਚ ਮੈਂ ਗਲਾਵੇ ਗੇੜੀਆਂ, ਅੱਖਾਂ ਚੁੰਮਿਆਂ ਦੀਆਂ ਮੈਂ ਗਲਿਆਵੇ ਨੇਰੀਆਂ। ਹੁਣ ਤਾਂ ਅੱਖਾਂ ਚੁੰਮਿਆਂ ਦੀਆਂ ਨੇਰੀਆਂ ਆਉਂਦੀਆਂ ਨੇ, ਠੀਕ ਆ ਨਾ। ਰਾਤ ਵੀ ਆਈਆਂ ਸੀ,
ਬਿਲਕੁਲ ਹੀ ਗੱਲ। ਮੈਂ ਕਹਿੰਦਾ ਜਦੋਂ ਭਾਬੀ ਕਿਤੇ
ਰਾਤ ਵੀ ਅੱਖਾਂ ਚੁੰਮਿਆਂ ਦੀਆਂ ਨੇਰੀਆਂ ਇੰਨੀਆਂ ਆਈਆਂ ਨਾ, ਮੈਂ ਕਿਹਾ ਨਾ ਪਰਮਾਤਮਾ ਮੇਰੇ ਦਿਓਰਾਂ ਨੂੰ ਮੇਰੇ ਕੋਲੇ ਨਾ ਕਿਤੇ ਭੇਜ ਦੀ, ਠੀਕ ਆ ਨਾ। ਉਹ ਅੰਦਰ ਹੀ ਸੁੱਟੀਆਂ ਉਹਨਾਂ ਨੇ ਚੁੰਮਿਆਂ ਦੀਆਂ।
ਬਾਲਟੀਆਂ ਭਰ ਭਰ ਕੇ ਲੋਕਾਂ ਨੇ ਅੰਦਰ ਹੀ ਸੁੱਟੀਆਂ ਨੇ ਅੱਖਾਂ ਚੁੰਮਿਆਂ ਦੀਆਂ।
ਹੂੰ ਭਾਬੀ ਜਦੋਂ ਬਾਹਰ ਕਿਤੇ ਜਾਂਦੀ ਹੋਈ ਆ ਮੇਲਿਆਂ ਮੂਲਿਆਂ ਵਿੱਚ, ਉੱਥੇ ਨਾ ਰੌਣਕ ਲੱਗ ਜਾਂਦੀ ਹੋ ਮੈਂ ਕਹਿੰਦਾ ਪੂਰੀ, ਹਨਾ?
ਹਾਂਜੀ ਹਾਂਜੀ, ਰੌਣਕ ਲੱਗ ਜਾਂਦੀ ਹੈ, ਕਿਉਂਕਿ ਅਸੀਂ ਜੈਕਾਰਾ ਮੇਰੀ ਮਈਆ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਅਸੀਂ ਮਈਆ ਸਰਕਾਰ ਜਾਂਦੇ ਰਹਿੰਦੇ ਹਾਂ, ਅਸੀਂ ਵੀਰਵਾਰ ਨੂੰ, ਅਤੇ ਹੁਣ ਅਸੀਂ ਅਜਮੇਰ ਵੀ ਜਾ ਕੇ ਆਏ ਹਾਂ। ਇਹ ਨਹੀਂ ਹੈਗਾ ਵੀ YouTube YouTube ਦਾ ਸਾਨੂੰ ਪੈਸਾ ਆਉਂਦਾ ਵਾ ਜਾਂ ਕਹਿੰਦੇ ਮਤਲਬ ਬਾਹਰੋਂ ਪੈਸਾ ਆਉਂਦਾ ਵਾ, ਅਸੀਂ ਯਾਰ ਘਰ ਬਣਾ ਰਹੇ ਹਾਂ ਜਾਂ ਜੋੜ ਰਹੇ ਹਾਂ ਪੈਸਾ। ਨਹੀਂ ਨਹੀਂ, ਅਸੀਂ ਤੀਰਥਾਂ 'ਤੇ ਲਾਉਂਦੇ ਹਾਂ। ਹੁਣ ਅਜਮੇਰ ਜਾ ਕੇ ਆਏ ਸੀ, ਗੰਗਾਪੁਰ ਜਾ ਕੇ ਆਏ ਹਾਂ, ਅਤੇ ਬਹੁਤ ਚਿੰਤਪੁਰਨੀ, ਨੈਣਾ ਦੇਵੀ, ਜਵਾਲਾ ਜੀ ਕਾਂਗੜਾ, ਔਰ ਜਿੱਥੇ ਵੀ ਸਾਡਾ ਦਿਲ ਕਰਦਾ ਅਸੀਂ ਜਾ ਕੇ ਆਉਂਦੇ ਹਾਂ, ਹਰ ਤੀਰਥ ਘੁੰਮ ਕੇ ਆਉਂਦੇ ਹਾਂ।
ਜਿਹੜੇ ਬਾਹਰ ਬੈਠੇ ਮੇਰੇ ਦਿਓਰ ਆ ਨਾ, ਇਹ ਨਾ ਸਮਝੋ ਵੀ ਭਾਬੀ ਵੀਡੀਓ ਦੇ ਪੈਸੇ ਲੈਂਦੀ ਆ, ਠੀਕ ਆ ਨਾ। ਜਿਹੜੇ ਪੈਸੇ ਤੁਸੀਂ ਮੈਨੂੰ ਪਾਉਂਦੇ ਆ ਨਾ, ਕੁਛ ਭਾਬੀ ਰੋਟੀ ਖਾ ਲੈਂਦੀ ਆ, ਠੀਕ ਆ ਨਾ, ਤੇ ਕੁਛ ਤੀਰਥ ਯਾਤਰਾ ਘੁੰਮ ਲੈਂਦੀ ਆ, ਠੀਕ ਆ ਨਾ।
ਹਾਂ, ਇੱਕ ਗੱਲ ਹੋਰ ਤੁਹਾਨੂੰ ਦੱਸਦਾ ਵਾਂ ਵੀ ਭਾਬੀ ਦੇ ਨਾ ਦੋ ਕੁ ਬਿੱਲੀਆਂ ਰੱਖੀਆਂ ਹੋਈਆਂ ਨੇ ਔਰ ਇੱਕ ਡੌਗੀ ਰੱਖਿਆ ਹੋਇਆ ਹੈ ਨਾ।
ਜੀ।
ਔਰ ਭਾਬੀ ਸਵੇਰੇ ਤਿੰਨ ਵਜੇ ਉੱਠਦੀ ਆ, ਉਹਨਾਂ ਨੂੰ ਦੁੱਧ ਪਾਉਣਾ ਸ਼ੁਰੂ ਕਰ ਦਿੰਦੀ ਆ ਔਰ ਸਾਰਾ ਦਿਨ ਉਹਨਾਂ ਦੇ ਵਿੱਚ ਹੀ ਰੁਝੀ ਰਹਿੰਦੀ ਆ, ਔਰ ਕਹਿਣ ਦੇ ਮਤਲਬ ਵੀ ਉਹਨਾਂ ਵਿੱਚ ਰਹਿ ਕੇ ਖੁਸ਼ ਆ।
ਅੱਛਾ।
ਹਾਂ,
ਦੇਖੋ ਵੀ ਜੇ ਆਪਾਂ ਘਰੇ ਪਾਲਦੇ ਆ ਬਿੱਲੀਆਂ, ਠੀਕ ਆ ਨਾ, ਉਹਨਾਂ ਨੂੰ ਤਾਂ ਸਾਰੇ ਦੁੱਧ ਵੀ ਪਾ ਦਿੰਦੇ ਆ, ਆਸ ਗੁਆਂਢ ਵੀ ਪਿਆਰ ਕਰ ਜਾਂਦੇ ਆ, ਠੀਕ ਆ ਨਾ। ਜਿਹੜੀਆਂ ਬਾਹਰਲੀਆਂ ਬਿੱਲੀਆਂ ਜਾਨਵਰ ਆ, ਉਹਨਾਂ ਨੂੰ ਕੋਈ ਨਹੀਂ ਪਿਆਰ ਕਰਦਾ ਗਾ, ਠੀਕ ਆ ਨਾ। ਮੈਂ ਜਿਹੜੀਆਂ ਬਾਹਰਲੀਆਂ ਬਿੱਲੀਆਂ ਵਾ ਤੇ ਬਾਹਰਲੇ ਕੁੱਤੇ ਆ, ਨਿੱਕੇ ਨਿੱਕੇ ਛੋਟੇ ਛੋਟੇ ਦੋ ਡੋਗੀ, ਤੇ ਮੈਂ ਦੁੱਧ ਲਾਇਆ ਹੋਇਆ ਉਹਨਾਂ ਦਾ, ਠੀਕ ਆ ਨਾ। ਮੈਂ ਸੁਬਾਹ ਸ਼ਾਮ ਉਹਨਾਂ ਨੂੰ ਦੁੱਧ ਪਾਉਂਦੀ ਆ ਜਦੋਂ ਵੀ ਉਹ ਹੁਣ ਵੀ ਆ ਜਾਣਗੀਆਂ, ਹੁਣ ਵੀ ਇਸ ਟਾਈਮ ਵੀ ਮੰਦਿਰ ਤੇ ਬੈਠੀਆਂ ਹੋਣੀਆਂ, ਉਹਨਾਂ ਨੇ ਆ ਕੇ ਸਵੇਰੇ ਹੀ ਕਹਿਣਾ ਨਾ ਮੰਮੀ ਮੰਮੀ ਮਿਆਉ ਮਿਆਉ ਦਾ ਕਰਨਾ ਹੀ ਕਹਿਣਾ, ਪਤਾ ਵੀ ਮੰਮੀ ਕਹਿੰਦੀਆਂ ਵਾ। ਉਹਨਾਂ ਨੇ ਗੇਟ ਦੇ ਮੂਹਰੇ ਬਹਿ ਜਾਣਾ ਤਿੰਨ ਵਜੇ ਆ ਕੇ।
ਮੇਰੀ ਗੱਲ ਸੁਣ, ਮੰਮੀ ਮੰਮੀ ਕਰ ਰਿਹਾ, ਤੈਨੂੰ ਸ਼ਿਵ ਸ਼ਕਤੀ ਹੰਸ ਨੇ ਮੰਮੀ ਕਿਹਾ ਵਾ?
ਉਹ ਤਾਂ ਮੈਨੂੰ ਵੈਸੇ ਨਹੀਂ ਕਹਿੰਦਾ।
ਕਿਉਂ?
ਨਾ ਨਾ,
ਕਿਉਂਕਿ ਇਹ ਸ਼ਿਵ ਸ਼ਕਤੀ ਹੰਸ ਦੀਆਂ ਦੋ ਮੰਮੀਆਂ ਨੇ, ਠੀਕ ਹੈ ਨਾ? ਇੱਕ ਵੱਡੀ ਮੰਮੀ, ਇੱਕ ਛੋਟੀ ਮੰਮੀ। ਹੁਣ ਇਹ ਨਹੀਂ ਪਤਾ ਵੀ ਛੋਟੀ ਮੰਮੀ ਨੂੰ ਪਿਆਰ ਕਰਦਾ ਕਿ ਛੋਟੀ ਮੰਮੀ ਵੱਡੀ ਮੰਮੀ ਨੂੰ ਪਿਆਰ ਕਰਦਾ, ਇਹ ਇਹਨੂੰ ਪੁੱਛ ਲਓ।
ਕਿੰਨਾਂ ਨੂੰ ਪਿਆਰ ਕਰਦੇ ਤੁਸੀਂ?
ਮੈਂ ਦੋਨਾਂ ਨੂੰ ਕਰਦਾ।
ਆ ਆ ਆ ਸਾਡੀ ਭਾਬੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਇਹ ਛੋਟੀ ਮੰਮੀ ਆ, ਇੱਕ ਵੱਡੀ ਮੰਮੀ ਵੀ ਹੈਗੀ ਆ, ਉਹ ਉੱਧਰ ਹੈਗੇ ਆ, ਉੱਧਰ ਜਾਂਦੇ ਹੁੰਦੇ ਆ। ਉਹ ਬਹੁਤ ਪਿਆਰ ਕਰਦੀ ਆ, ਉਹ ਮੈਨੂੰ, ਮੰਮਾ ਡੈਡੀ ਨੂੰ, ਸਾਰਿਆਂ ਨੂੰ ਬਹੁਤ ਪਿਆਰ ਕਰਦੀ ਆ।
ਸਾਰਿਆਂ ਨੂੰ ਪਿਆਰ ਕਰਦੇ, ਸਾਡੀ ਮਾਵਾਂ ਵਰਗੀ ਆ ਉਹ।
ਇੱਦਾਂ ਨਹੀਂ ਹੈਗਾ, ਇੱਦਾਂ ਨਹੀਂ ਹੈਗਾ ਕਿ ਬੱਚਿਆਂ ਵਿੱਚ ਕੋਈ ਵੀ ਅੰਤਰ, ਸਾਰਿਆਂ ਨੂੰ ਬਰਾਬਰ ਪਿਆਰ ਕਰਨਾ।
ਜੀ। ਅੱਛਾ, ਅ, ਮੰਮੀ ਦੇ ਕਰਕੇ ਕਿੰਨਾ ਕੁ ਪਿਆਰ ਮਿਲਦਾ ਲੋਕਾਂ ਨੂੰ?
ਬਹੁਤ
ਜਿਵੇਂ ਬਾਹਰ ਵੀ ਜਾਂਦੇ ਹੋ ਤੁਸੀਂ, ਮਿਲਦੇ ਵੀ ਹੋਣਗੇ ਲੋਕ ਆ ਕੇ ਭਾ- ਆ ਭਾਬੀ ਨੂੰ?
ਨਾ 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 ਨਾ, ਇਹ ਮੇਰੇ ਆਪਣੇ ਬੱਚੇ ਦੀ ਅਲੱਗ ਪਹਿਚਾਣ ਆ, ਮੰਮੀ ਦੇ ਨਾਲ ਨਾ ਜੋੜੋ, ਠੀਕ ਹੈ ਨਾ?
ਹਾਂ। ਅੱਛਾ।
ਕਿਉਂਕਿ ਮੇਰਾ ਬੱਚਾ ਉਹ ਇਨਸਾਨ ਆ ਔਰ ਜਿਹਨੇ ਕਹਿੰਦੇ ਮਤਲਬ ਟਿਕਟੌਕ ਤੇ ਇੰਨੀ ਕੁ ਤਰੱਕੀ ਕਰੀ ਸੀ, ਮੰਮੀ ਨੇ ਤਾਂ ਘੱਟ ਕਰੀ ਸੀ ਔਰ ਬੱਚੇ ਨੇ ਵੱਧ ਤਰੱਕੀ ਕਰੀ ਸੀ ਸ਼ਿਵ ਸ਼ਕਤੀ ਹੰਸ ਨੇ।
ਫਿਰ ਮਾਸਟਰ ਸਲੀਮ ਨੇ ਵੀ ਕਹਿਤਾ ਸੀਗਾ, ਕਹਿੰਦਾ ਇੱਕ ਮਹੀਨੇ ਵਿੱਚ।
ਇੱਕ ਮਹੀਨੇ ਵਿੱਚ ਤਿੰਨ ਮਿਲੀਅਨ ਕੀਤੇ ਸੀ।
ਹਾਂ ਠੀਕ ਆ, ਜੋ ਵੀ ਹੈ। ਔਰ ਬਹੁਤ ਸੋਹਣਾ ਕਹਿੰਦੇ ਮਤਲਬ ਮੇਰਾ ਬੇਟਾ ਡਾਂਸ ਵੀ ਕਰਦਾ ਵਾ, ਐਕਟਿੰਗ ਵੀ ਕਰਦਾ ਔਰ ਅਸੀਂ ਨੱਚਦੇ ਕਰਦੇ ਹਾਂ ਔਰ ਰੋੜੀ ਕੋਟ ਡਾਂਸ ਅਤੇ ਇਹਦੀ ਵੀ ਟ੍ਰੇਨਿੰਗ ਮੇਰਾ ਸ਼ਿਵ ਸ਼ਕਤੀ ਹੰਸ ਦਿੰਦਾ, ਜਿਹੜੇ ਅਸੀਂ ਡਾਇਲੌਗ ਬੋਲਦੇ ਹਾਂ ਅਤੇ ਮੇਰਾ ਸ਼ਿਵ ਸ਼ਕਤੀ ਹੰਸ ਹੀ ਸਾਨੂੰ।
ਇਹਦਾ ਜਿਹੜੀ ਪਬਲਿਕ ਹੈ ਨਾ, ਉਹ ਲੱਗਣ ਲੱਗ ਗਈ ਸੀ ਮਾੜਾ ਜਿਹਾ, ਫਿਰ ਅਸੀਂ ਇਹਦਾ ਇਹਦੀ ਆਈਡੀ ਅਲੱਗ ਕਰ ਦਿੱਤੀ, ਇਹਨੂੰ ਮੈਂ ਮੋਬਾਇਲ ਅਲੱਗ ਲੈ ਦਿੱਤਾ ਵੀ ਆਪਣੀਆਂ ਵੀਡੀਓ ਪਾ ਤੇ ਠੀਕ ਹੈ ਨਾ,
ਹੂੰ ਹੂੰ
ਮੰਮਾ,
ਹਾਂਜੀ,
ਨਹੀਂ ਤਾਂ ਸਾਡੇ ਨਾਲ ਜੋੜ ਦਿੰਦੇ ਸੀਗੇ।
ਮੇਰੀ ਗੱਲ ਤਾਂ ਸੁਣ ਲਾ, ਹੁਣ ਗੱਦੇ ਆਏ ਹੋਏ ਆ, ਗੋਲ ਗੱਪੇ ਦੀ ਸਬਜ਼ੀ ਬਣਾ ਲਾ ਜਾਂ ਜਲੇਬੀ ਦੀ ਸਬਜ਼ੀ ਬਣਾ ਕੇ ਖਵਾ ਦੇ ਇਹਨਾਂ ਨੂੰ।
ਸੁਣਾਓ
ਹੂੰ
ਇਹਨਾਂ ਨੂੰ
ਹਾਂ, ਚੱਲੂਗੀ
ਇਹਨਾਂ ਨੂੰ
ਮੈਂ ਕਹਿੰਦਾ ਰਸਗੁੱਲਿਆਂ ਦੀ ਸਬਜ਼ੀ ਨਾ ਬਣਾ ਖਵਾ ਦਈਏ।
ਜਲੇਬੀ, ਰਸਗੁੱਲੇ ਕਿ ਗੁਲਾਬ ਜਾਮਣ ਦੀ ਸਬਜ਼ੀ ਜ਼ਿਆਦਾ ਵਧੀਆ।
ਸਬਜ਼ੀ ਹੈ ਨਾ, ਆਏ ਹਾਏ।
ਗੁਲਾਬ ਜਾਮਣ ਝਾਕਦਾ ਕੀ ਆ ਮੇਰੇ ਵੱਲ, ਬਿਟਰ ਬਿਟਰ ਹੈ।
ਟੁਕਰ ਟੁਕਰ।
ਉਹ ਭਾਬੀ ਸਾਨੂੰ ਕਿਤੇ ਉਹੀ ਨਾ ਕਰੇ ਹਸਪਤਾਲ ਚ ਪਾ ਦੀ ਤੂੰ। ਸੋ ਉਹ ਭਾਬੀ ਨੇ ਤੁਸੀਂ ਨਾ ਭਾਬੀ ਅਹ, ਇੱਥੇ ਨਾ ਸਾਡੇ ਰੋਡ ਦਾ ਕੰਮ ਚੱਲਦਾ ਵਾ, ਉੱਥੇ ਰੋੜੀ ਕੁੱਟਣ ਵਾਲੀ ਮਸ਼ੀਨ ਦੀ
ਹਾਂ,
ਤੇ ਤੂੰ ਰੋੜੀ ਕੁੱਟਦਾ?
ਲੋੜ ਆ, ਤੁਹਾਡੀ ਲੋੜ ਸੀ।
ਰੋੜੀ ਕੁੱਟ ਮਸ਼ੀਨ ਦੀ ਲੋੜ ਸੀ।
ਹੂੰ ਹੂੰ
ਅੱਛਾ,
ਇਹਦੀ ਗੱਲ ਮੇਰੇ ਨਾਲ ਕਰੋ ਨਾ, ਮੈਨੂੰ ਪੈਸੇ ਦੇਵੋ, ਮੈਂ ਹੁਣ ਭੇਜਦਾ ਉਹਨੂੰ ਰੋੜੀ ਕੁੱਟਣ ਲਈ, ਠੀਕ ਆ ਨਾ?
ਅੱਛਾ ਅੱਛਾ, ਕਿਰਾਏ ਤੇ ਜਿਵੇਂ ਕਹਿੰਦੇ ਵੀ ਕਿਰਾਏ ਤੇ ਮਸ਼ੀਨ ਭੇਜੀ ਜਾਂਦੀ ਆ
ਇਹੀ ਰੋੜੀ ਕੁੱਟ ਮਸ਼ੀਨ ਆ। ਹਾਂ, ਕਿਰਾਏ ਤੇ ਜਾਂਦੀ ਹੈ ਜੀ, ਕਿਰਾਏ ਤੇ। ਹਾਂ, ਇਹ ਰੋੜੀ ਕੁੱਟ ਮਸ਼ੀਨ ਆ।
ਜੀ।
ਪਰ ਮੇਰੇ ਪੈਸੇ ਨਹੀਂ ਭਰੇ ਜਾਣੇ ਇਹਨਾਂ ਤੋਂ।
ਕਿਉਂ,
ਨਾ ਜੀ ਨਾ, ਜਿੰਨੇ ਮੈਂ ਪੈਸੇ ਲੈਣੀ ਆ ਰੋੜੀ ਕੁੱਟ ਦੇ, ਦਸ ਲੱਖ ਰੁਪਈਆ।
ਕਿੰਨੇ ਪੈਸੇ ਲੈਣੀ ਆ?
ਹੂੰ
ਅੱਛਾ, ਰੋੜੀ ਕੁੱਟਣ ਦਾ।
ਹਾਂ,
ਉਹ ਤੂੰ ਜਾ ਦਫਾ ਹੋ, ਤੈਨੂੰ ਕੋਈ ਚਾਰ ਪੈਸੇ ਤੈਨੂੰ ਲੈ ਕੇ ਜਾਵੇ। ਕਿਉਂ ਬਈ?
ਇਹ ਤਾਂ ਹੈ।
ਉਹ ਜਾਓ ਡੱਡੂ ਖਾਣੇ ਤੇ ਚੁੱਪ ਕਰਕੇ ਬਹਿ ਜਾਓ, ਪਰੇ ਹਟੋ।
ਹਟ ਭਗਵਾਨ ਨਾਲ ਚੱਲ ਹਟ।
ਹਾਂ ਬਸ
ਹਾਂ,
ਹਾਂਜੀ, ਮੇਰੀ ਗੱਲ ਸੁਣੋ, ਇੱਕ ਮੈਂ ਤੁਹਾਨੂੰ ਇੱਕ ਜ਼ਰੂਰ ਗੱਲ ਕਵਾਂਗਾ ਵੀ ਜਿੱਦਾਂ ਕਹਿੰਦੇ ਮਤਲਬ ਕੋਈ ਵੱਡਾ ਕਲਾਕਾਰ ਆ ਔਰ ਉਹ ਫਿਲਮਾਂ ਦੇ ਵਿੱਚ ਕੋਈ ਵੀ ਐਸੀ ਕੋਈ ਅਸ਼ਲੀਲਤਾ ਗੱਲ ਕਰਦਾ ਜਾਂ ਕੁਛ ਕਰਦਾ ਵਾ, ਉਹਨੂੰ ਤੁਸੀਂ ਨਾ ਤਾਂ ਤੁਸੀਂ ਦਿਮਾਗ 'ਚ ਲੈਂਦੇ ਹੋ, ਨਾ ਤੁਸੀਂ ਦਿਲ 'ਚ ਲੈਂਦੇ ਹੋ।
ਜੀ।
ਜਦ ਕੋਈ ਮੇਰੇ ਵਰਗਾ ਗਰੀਬ ਜਾਂ ਭਾਬੀ ਰਣਜੀਤ ਕੌਰ ਵਰਗੀ ਜਾਂ ਛੋਟੇ ਕਲਾਕਾਰ ਵਿਚਾਰੇ ਕੋਈ ਗੱਲ ਐਸੀ ਕਰਦੇ ਨਾ, ਔਰ ਤੁਸੀਂ ਉਸ ਗੱਲ ਨੂੰ ਚੱਕ ਲੈਂਦੇ ਹੋ ਔਰ ਤੁਸੀਂ ਬਹੁਤ ਵੱਡੀ ਬਣਾ ਦਿੰਦੇ ਹੋ ਕਿ ਨਹੀਂ?
ਇਹ ਤਾਂ ਹੈ।
ਔਰ ਤੁਸੀਂ ਇਹ ਵੀ ਦੇਖਿਆ ਕਰੋ ਯਾਰ, ਜੇ ਇਹ ਗਰੀਬ ਆ, ਜੇ ਉਹ ਵੱਡੇ ਕਲਾਕਾਰ ਨੇ ਕਿਹਾ ਸੀ, ਅਸੀਂ ਉਹਨੂੰ ਵੀ ਤਾਂ ਕਹਿ ਸਕਦੇ ਹਾਂ ਕਿ ਨਹੀਂ ਕਹਿ ਸਕਦੇ? ਜਦ ਤੁਸੀਂ ਉਹਨਾਂ ਨੂੰ ਨਹੀਂ ਨਾ ਕੁਛ ਕਹਿੰਦੇ, ਤੁਸੀਂ ਗਰੀਬ ਕਲਾਕਾਰਾਂ ਨੂੰ ਵੀ ਕੁਛ ਨਾ ਕਿਹਾ ਕਰੋ, ਕਿਉਂਕਿ ਕਲਾਕਾਰ ਤਾਂ ਕਲਾਕਾਰ ਹੀ ਹੁੰਦਾ, ਚਾਹੇ ਉਹ ਛੋਟਾ ਹੋਵੇ ਚਾਹੇ ਵੱਡਾ ਵਾ।
ਕਿਉਂਕਿ ਹਰ ਕਲਾਕਾਰ ਨੂੰ ਇੱਕੋ ਜਿਹੀ ਇੱਜ਼ਤ ਦਿਆ ਕਰੋ।
ਨਹੀਂ, ਹੁਣ ਅਸੀਂ ਵੀਡੀਓ ਪਾਉਂਦੇ ਆ, ਕਿਤੇ ਕੋਈ ਵੀ ਵੀਡੀਓ ਪਾ ਦਈਏ, ਦੇਖੋ ਵੀ ਇੱਧਰ ਮਈਆ ਸਰਕਾਰ ਦੇ ਜਾਈਦਾ, ਕਿਤੇ ਵੀ ਜਾਈਦਾ ਵਾ, ਅਸੀਂ ਵੀਡੀਓ ਪਾਈ ਦੀਆਂ ਵਾ, ਕੋਈ ਲਾਇਕ ਨਹੀਂ ਕਰਦਾ ਇੰਨੀਆਂ, ਠੀਕ ਆ ਨਾ? ਵੱਧ ਤੋਂ ਵੱਧ ਘੱਟ ਹੀ ਵਿਊ ਜਾਂਦੇ ਨੇ। ਤੇ ਜੇ ਕੋਈ ਮੈਂ ਐਸੀ ਵੀਡੀਓ ਪਾ ਦੇਵਾਂ ਤੇ ਦੁਨੀਆ ਇੰਨੀ ਦੇਖਦੀ, ਇੰਨੀ ਦੇਖਦੀ, ਇੰਨਾ ਪਿਆਰ ਦਿੰਦੇ ਦਿਓਰ ਤੇ ਨਣਦ। ਦੇਖੋ ਵੀ ਪ੍ਰਮਾਤਮਾ ਨੂੰ ਕੋਈ ਨਹੀਂ ਪਿਆਰ ਕਰਦਾਗਾ, ਠੀਕ ਹੈ ਨਾ?
ਇਹ
ਜੋ ਵੀ ਗਲਤ ਵੀਡੀਓ ਪਾ ਦੋ ਨਾ, ਓਹੋ ਤਾਂ ਹੀ ਤਾਂ ਲਾਇਕ ਨਹੀਂ ਕਰਦੇਗੇ।
ਕਿਉਂ ਨਹੀਂ ਪਰਮਾਤਮਾ ਨੂੰ ਪਿਆਰ ਕਰਦਾ? ਸਾਰੀ ਦੁਨੀਆ ਪਰਮਾਤਮਾ ਨੂੰ ਪਿਆਰ ਕਰਦੀ ਆ,
ਉਹ ਕਰਦੇ ਆ ਜ਼ਰੂਰ, ਮੈਨੂੰ ਪਤਾ ਵਾ,
ਰੱਬ ਦੇ ਨਾਲ ਹੀ ਦੁਨੀਆ ਚੱਲਦੀ ਆ।
ਰੱਬ ਨਾਲ ਚੱਲਦੀ ਆ ਦੁਨੀਆ, ਠੀਕ ਹੈ ਨਾ? ਪਰ ਪਿਆਰ ਨਾ, ਮੇਰੀ ਗੱਲ ਸੁਣੋ, ਤੁਸੀਂ ਜਮਾ ਨਹੀਂ ਬਾਬੇ ਨੂੰ ਪਿਆਰ ਕਰਦੇ, ਇਸੇ ਕਰਕੇ ਮੈਨੂੰ ਗੁੱਸਾ ਆਉਂਦਾ ਤੁਹਾਡੇ ਤੇ। ਜੀ ਕਰਦਾ ਪਾੜ ਕੇ ਖਾ ਜਾ। ਜਿੰਨੀਆਂ ਮੈਂ ਵੀਡੀਓ ਬਾਬੇ ਦੀਆਂ ਪਾਉਣੀ, ਕੋਈ ਨਹੀਂ ਲੈ ਕਰਦਾਗਾ। ਕਿਉਂ ਨਹੀਂ ਕਰਦੇਗੇ?
ਹਾਂਜੀ, ਇਤਰਾਜ਼ ਇਤਰਾਜ਼ ਕੀ ਆ ਵੀ ਭਾਬੀ ਕਹਿੰਦੀ ਮੈਂ ਜਦੋਂ ਧਾਰਮਿਕ ਵੀਡੀਓ ਪਾਉਣੀ ਆ ਤੁਸੀਂ ਕਿਉਂ ਨਹੀਂ ਲਾਇਕ ਕਰਦੇ ਹੈਗੇ,
ਕੀ ਗੱਲ, ਤੁਸੀਂ ਪਿਆਰ ਨਹੀਂ ਕਰਦੇਗੇ ਬਾਬੇ ਨੂੰ?
ਇਹ ਤਾਂ ਹੈ,
ਠੀਕ ਹੈ ਨਾ? ਜਦ ਤੁਸੀਂ ਧਾਰਮਿਕ ਵੀਡੀਓ ਲਾਇਕ ਕਰੋਗੇ ਤਾਂ ਕਹਿੰਦੇ ਮਤਲਬ ਮੇਰਾ ਵੀ ਤਾਂ ਹੌਸਲਾ ਵਧੂਗਾ, ਮੈਂ ਗਾਹਾਂ ਦੀ ਗਾਹਾਂ ਧਾਰਮਿਕ ਵੀਡੀਓ ਬਣਾਉਂਗਾ।
ਨਹੀਂ, ਲੋਕੀ ਜਿੱਦਾਂ ਦੇ ਦੇਖਦੇ ਆ ਨਾ, ਅਸੀਂ ਉੱਦਾਂ ਦੀ ਵੀਡੀਓ ਦਿਖਾਉਂਦੇ ਆ ਲੋਕਾਂ ਨੂੰ। ਵਧੀਆ ਦੇਖੋ ਵਧੀਆ ਕਿੱਦਾਂ ਦੀ ਮਸਾਲੇਦਾਰ ਕਹਿੰਦੇ ਉੱਦਾਂ ਦੀ ਦਿਖਾਉਂਦੇ ਆਪਾਂ ਵੀਡੀਓ।
ਭਾਜੀ ਇਹਨਾਂ ਨਾਲ ਗੰਦ ਪਾਉਂਦੀਆਂ ਨੇ ਕੁੜੀਆਂ, ਹਾਫ ਨਿੱਕਰਾਂ ਦੇ ਵਿੱਚ, ਹਾਫ ਕੱਪੜਿਆਂ ਦੇ ਵਿੱਚ ਆਉਂਦੀਆਂ ਨੇ, ਉਹ ਇਹਨਾਂ ਨੂੰ ਚੰਗੀਆਂ ਲੱਗਦੀਆਂ ਨੇ। ਜਦੋਂ ਕਿ ਰਣਜੀਤ ਕੌਰ ਭਾਬੀ ਅੱਜ ਸਵੇਰ ਨੂੰ ਕੱਛਾ ਪਾ ਕੇ ਵੀਡੀਓ ਪਾ ਦੇਵੇ, ਮੈਂ ਕਹਿੰਦਾ ਇੰਨਾ ਕੁ ਰੌਲਾ ਪੈ ਜੂ, ਇੰਨਾ ਕੁ ਰੌਲਾ ਪੈ ਜੂ, ਹਾਏ ਭਾਬੀ ਨੇ। ਹਾਂ,
ਸੀ ਥੋੜਾ ਜਿਹਾ ਕੁਝ ਬੋਲ ਵੀ ਦਈਏ ਤਾਂ ਵੀ ਤਾਂ ਵੀ ਮਿਰਚਾਂ ਲੱਗਦੀਆਂ, ਸੌਰੀ ਚਣੋਣੇ ਲੱਗਦੇ ਸਾਰਿਆਂ ਦੇ।
ਇਹ ਤਾਂ ਹੈ।
ਚਲੂਣੇ ਚਲੂਣੇ।
ਚਲੂਣੇ ਲੜਦੇ ਆ।
ਹੂੰ
ਤੇਲ ਦੀ ਬੋਤਲ ਪਈ ਆ, ਭੇਜ ਦੂੰਗੀ, ਕੋਈ ਨਹੀਂ, ਲਾ ਲਿਓ।
ਅੱਛਾ
ਆ ਬਾਈ ਨੇ ਨਾ ਕੱਛੇ ਵਾਲੀ ਗੱਲ ਕੀਤੀ ਵੀ ਭਾਈ ਬਾ- ਭਾਬੀ ਕੱਛਾ ਪਾ ਕੇ ਵੀਡੀਓ ਪਾ ਦੇਵੇ ਨਾ ਤਾਂ ਮੈਂ ਕਹਿੰਦਾ ਰਾਤੋਂ ਰਾਤ ਐ ਵਾਇਰਲ ਕਰ ਦਿੰਦੇ ਨੇ ਨਾ।
ਹਾਂ ਬਾਈ, ਮੈਂ ਕਹਿੰਦਾ ਯਾਰ ਬੱਲੇ ਬੱਲੇ ਆ।
ਹੂੰ
ਮੈਂ ਇੱਕ ਗੱਲ ਕਹਿਣਾ ਵਾਂ, ਇੰਸਟਾਗ੍ਰਾਮ ਤੇ ਨਾ ਇੱਕ ਦੋ ਵੀਡੀਓ ਭਾਬੀ ਇਹੋ ਜਿਹੀਆਂ ਪਾ ਦੇਵੇ ਨਾ, ਜਿੰਨੇ ਇੰਸਟਾਗ੍ਰਾਮ ਤੇ ਚੱਲ ਰਹੇ ਆ, ਕਸਮ ਖਾ ਕੇ ਕਹਿਣਾ ਰਾਜੇ, ਸਾਰੇ ਉਹਨਾਂ ਨੂੰ ਭੁੱਲ ਜਾਣਗੇ, ਕੱਲਾ ਭਾਬੀ ਕੰਨੀ ਧਿਆਨ ਜਾਊਗਾ ਉਹਦਾ।
ਹੂੰ
ਹੁਣ ਫਿਰ ਕਹਿ- ਦਿਓਰ ਕਈ ਕਹਿ ਵੀ ਦਿੰਦੇ ਆ, ਤੁਸੀਂ ਧਾਰਮਿਕ ਵੀਡੀਓ ਪਾ ਲਓ, ਆਹ ਕਰ ਲਓ, ਠੀਕ ਆ ਨਾ? ਹੁਣ ਧਾਰਮਿਕ ਵੀ ਪਾਈਆਂ ਵਾ, ਵਧੀਆ ਚੱਲਦੀਆਂ ਵਾ, ਠੀਕ ਆ ਨਾ? ਤੁਸੀਂ ਪਿਆਰ ਵੀ ਦਿੰਦੇ ਆ, ਪਰ ਮੈਨੂੰ ਗੁੱਸਾ ਇਹੀ ਆ, ਪਰ ਲਾਇਕ ਨਹੀਂ ਕਰਦੇਗੇ ਤੁਸੀਂ, ਠੀਕ ਆ ਨਾ? ਤੇ ਜੇ ਮੈਂ ਹੁਣ ਵੀਡੀਓ ਪਾ ਦੇਵਾਂ ਨਾ ਇੱਕ ਕੋਈ ਵੀ YouTube ਤੇ, ਪਰ ਮੇਰਾ YouTube ਥੋੜਾ ਜਿਹਾ ਠੰਡਾ ਚੱਲਦਾ ਵਾ, ਮੈਂ ਗਰਮ ਕਰਨ ਵਾਸਤੇ ਨਾ ਕੱਛਾ ਪਾ ਕੇ ਆ ਜਾਣਾ ਤੇ ਦੇਖ ਲਾ ਫਿਰ ਕਿਵੇਂ ਮਿਰਚਾਂ ਲੱਗਣੀਆਂ।
ਇੱਕ ਖਲੀ ਦੇ ਨਾਲ ਥੋੜੀ ਕੱਛਾ ਪਾ ਕੇ ਇੱਕ ਵੀਡੀਓ ਆਉਣੀ ਸੀ, ਇਹ ਕੱਛਾ ਪਾ ਕੇ ਰੈਸਲਿੰਗ ਕਰਨੀ ਸੀਗੀ।
ਹਾਂ ਹਾਂ, ਖਲੀ ਦੇ ਨਾਲ।
ਹਾਂ ਹਾਂ
ਹਾਂਜੀ ਹਾਂਜੀ। ਔਰ ਖਲੀ ਜੀ, ਪਹਿਲਾਂ ਤਾਂ ਸਾਡੇ ਕੰਨੀਓ ਸਤਿ ਸ੍ਰੀ ਅਕਾਲ ਕਰਨੀ ਖਲੀ ਨੂੰ। ਔਰ ਖਲੀ ਭਾਜੀ ਇੰਨੇ ਕੁ ਚੰਗੇ ਇਨਸਾਨ ਨੇ, ਇੰਨੇ ਕੁ ਚੰਗੇ ਇਨਸਾਨ ਨੇ, ਔਰ ਜਦੋਂ ਵੀ ਕੋਈ ਪ੍ਰੈਸ ਰਿਪੋਰਟਰ ਜਾਂਦਾ ਜਾਂ ਕੋਈ ਆਮ ਵੀ ਬਾਹਰੋਂ ਇਨਸਾਨ ਜਾਂਦਾ, ਉਹਨਾਂ ਦੀ ਕਦਰ ਕਰਦੇ ਨੇ, ਉਹਨਾਂ ਦੀ ਇੱਜ਼ਤ ਮਾਣ ਕਰਦੇ ਨੇ।
ਇੱਜ਼ਤ ਮਾਨ।
ਹੁਣ ਤੁਸੀਂ ਰੈਸਲਿੰਗ ਦੀ ਗੱਲ ਕਰਦੇ ਸੀ, ਇਹਨਾਂ ਦੀ ਫਿਲਮ ਆ ਰਹੀ ਹੈ ਦੌੜ ਖਲੀ ਦੇ ਨਾਲ, ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਸਿਨੇਮੇ ਹਾਲਾਂ 'ਚ ਦਿਖੂਗੀ ਦੌੜ, ਠੀਕ ਆ ਨਾ?
ਅੱਛਾ।
ਔਰ ਭਾਬੀ ਰਣਜੀਤ ਕੌਰ ਖੁਦ ਐਕਟਰ ਦਿਖੂਗੀ ਉਹਦੇ ਵਿੱਚ, ਕਹਿੰਦੇ ਮਤਲਬ ਉਹਦੀ ਹੋਈ ਹੀਰਨ ਬਣੀ ਹੋਈ ਦਿਖੂਗੀ ਤੁਹਾਨੂੰ ਖਲੀ ਦੀ।
ਲੈ ਭਾਬੀ, ਇਹ ਤਾਂ ਫਿਰ ਬਾਈ ਸਾਰੇ ਰਾਜ ਖੋਲੀ ਜਾਂਦਾ ਉਹਨਾਂ ਵਾਲੇ।
ਜੀ ਨਾ ਖੋਲੋ ਰਾਜ।
ਹਾਂ, ਕਿਉਂ, ਕਿਹੜਾ ਰਾਜ?
ਹੈਂ?
ਹੋਰ ਰਾਜ ਕੌਣ ਆ ਮੰਮਾ?
ਮੈਨੂੰ ਤਾਂ ਆਪ ਨਹੀਂ ਪਤਾ, ਪੁੱਛ ਕੇ ਆਉਣੀ ਆ।
ਪਹਿਲਾਂ ਆਨੰਦ ਸੀਗਾ, ਹੁਣ ਰਾਜ ਬਾਈ।
ਹੁਣ ਰਾਜ ਇਹ ਤਾਂ ਦਿਨ ਬੇ ਦਿਨ ਬਦਲੀ ਜਾਂਦੀ ਆ ਕਿ ਨਹੀਂ?
ਇੰਨਾ ਬੰਦਾ ਕੱਪੜੇ ਨਹੀਂ ਬਦਲਦਾ, ਕਿੰਨੇ ਤੂੰ ਬੰਦੇ ਬਦਲੀ ਜਾਣੀ ਆ ਮੰਮੀ।
ਬੰਦੇ ਬਦਲੀ ਜਾਨੀ ਹੈ।
ਕੀ ਕਰਾਂ ਮੈਂ, ਦਿਓਰ ਹੀ ਇੰਨੇ ਆ, ਕੋਈ ਨੰਦ ਨਿਕਲਿਆ ਹੁੰਦਾ, ਕੋਈ ਰਾਜ ਨਿਕਲਿਆ ਹੁੰਦਾ, ਕੋਈ ਕੁਛ ਨਿਕਲਿਆ ਹੁੰਦਾ ਵਾ।
ਹਾਂ, ਕੋਈ ਰਾਜ ਨਹੀਂ। ਹਾਂਜੀ,
ਪੰਜਾਬ ਦੇ ਅੰਦਰ ਐਮੀ ਵਿਰਕ ਦੀਆਂ ਫਿਲਮਾਂ ਚੱਲ ਰਹੀਆਂ, ਭਾਬੀ ਐਮੀ ਵਿਰਕ ਦੇ ਨਾਲ ਵੀ ਦੇਖਣ ਨੂੰ ਮਿਲੂ ਮੈਂ ਕਹਿੰਦਾ ਆਉਣ ਵਾਲੇ ਸਮੇਂ 'ਚ ਫਿਰ।
ਨਾ ਜੀ ਨਾ, ਐਮੀ ਵਿਰਕ ਭਾਬੀ ਨਾਲ ਬਣਾਊਗਾ ਵੀਡੀਓ ਜਾਂ ਫਿਲਮ ਬਣਾਊਗਾ, ਬਲਕਿ ਭਾਬੀ ਨਹੀਂ, ਠੀਕ ਆ ਨਾ ਯਾਰ?
ਬਿਲਕੁਲ। ਹੂੰ
ਭਾਬੀ ਵੀ ਤਾਂ ਮੀਡੀਆ ਦੇ ਵਿੱਚ ਆ, ਭਾਬੀ ਦਾ ਕਿਤੇ ਘੱਟ ਥੋੜੀ ਨਾਮ ਚੱਲਦਾ ਵਾ, ਠੀਕ ਆ ਨਾ?
ਇਹ ਤਾਂ ਹੈ।
ਇਹਦਾ ਨਹੀਂ ਹੈਗਾ ਵੀ ਐਮੀ ਵਿਰਕ ਦਾ ਹੀ ਨਾਮ ਚੱਲਦਾ ਵਾ, ਭਾਬੀ ਦਾ ਨਾਮ ਨਹੀਂ ਚੱਲਦਾ। ਕਲਾਕਾਰ ਦਾ ਚਾਹੇ ਛੋਟਾ ਚਾਹੇ ਵੱਡਾ, ਸਭ ਇੱਕ ਬਰਾਬਰ ਹੀ ਆ, ਠੀਕ ਆ ਨਾ? ਔਰ ਭਾਬੀ ਜ਼ਿਆਦਾ ਕਰ ਤੁਹਾਨੂੰ ਹੁਣ ਉਹਦੇ ਨਾਲ ਮਿਲੂਗੀ, ਗੁਰਨਾਮ ਭੁੱਲਰ ਦੇ ਨਾਲ ਮਿਲੂਗੀ, ਠੀਕ ਆ ਨਾ, ਫਿਲਮ ਦੇ
ਗੁਰਨਾਮ ਭੁੱਲਰ।
ਅੱਛਾ ਭਾਬੀ, ਗੁਰਨਾਮ ਭੁੱਲਰ ਫਿਲਮ ਆ ਰਹੀ ਆ ਫਿਰ?
ਵਿੱਚ।
ਹਾਂਜੀ ਹਾਂਜੀ, ਆਪਣੀ ਫਿਲਮ ਆ ਰਹੀ ਆ,
ਅੱਧੀ ਸ਼ੂਟ ਅੱਧੀ ਸ਼ੂਟਿੰਗ ਕੰਪਲੀਟ ਹੋਈ, ਅੱਧੀ ਰਹਿੰਦੀ ਆ।
ਅੱਧੀ ਰਹਿੰਦੀ ਆ ਸ਼ੂਟਿੰਗ।
ਹੂੰ ਅੱਛਾ, ਕਦੋਂ ਤੱਕ ਫਿਰ ਜਿਹੜੀ ਮਿਲ ਦੇਖਣ ਨੂੰ ਮਿਲੂਗੀ?
ਕਾਲੇ ਬੜੇ ਆ,
ਹਾਂ,
ਨਹੀਂ ਕਾਲੇ ਨੇ ਸਾਰੇ ਹੁਣ ਦਿਓਰ ਜਿੰਨੇ ਵੀ ਨੇ, ਭਾਵੇਂ ਦਿਓਰ ਆ ਭਾਵੇਂ ਭਰਜਾਈਆਂ, ਸਾਰੇ ਨੇ ਨਾ ਵੇਟ ਕਰਦੇ ਨੇ ਤੁਹਾਡੀ ਫਿਲਮ ਦੀ ਤਾਂ।
ਜਿਵੇਂ ਜੱਫੀ ਪਾਉਣੀ ਹੁੰਦੀ ਆ ਜਾਂ ਉਹਨਾਂ ਨੂੰ। ਬੇਟੀ ਤਾਂ ਮੈਂ ਕਰਾਉਣੀ ਆ, ਪਹਿਲਾਂ ਵੇਟ ਕਰਨੀ ਤਾਂ ਹੀ ਫਿਲਮ ਚੱਲੂਗੀ, ਫੇਰ ਤਾਂ ਪਤਾ ਲੱਗੂਗਾ ਵੀ ਭਾਬੀ ਦੀ ਫਿਲਮ ਆ ਗਈ।
ਹੂੰ ਜੀ।
ਅੱਛਾ,
ਜੇ ਮੈਂ ਪਹਿਲਾਂ ਹੀ ਦੱਸਤਾ ਭਾਈ ਇੰਨੀ ਤਰੀਕ ਨੂੰ ਆਉਣੀ ਆ, ਇਹਦੇ ਨਾਲ ਲੈ ਅੱਜ ਆਉਣੀ, ਹੁਣੇ ਦੇਖ ਕੇ ਅਸੀਂ ਵਾਪਸ ਆ ਜਾਣਾ ਵਾ, ਠੀਕ ਆ ਨਾ? ਵੇਟ ਕਰੋ, ਵੇਟ ਕਰਨਾ ਤਾਂ ਭਾਬੀ ਨੇ ਛੱਡਿਆ ਹੋਇਆ ਤੁਹਾਨੂੰ।
ਹਾਂਜੀ, ਜਿਹਦਾ ਕਹਿੰਦੇ ਆਪਾਂ ਵੇਟ ਕਰਦੇ ਨਾ, ਉਹੀ ਫਿਲਮ ਆਪਾਂ ਨੂੰ ਸੋਹਣੀ ਲੱਗਦੀ ਆ। ਔਰ ਜੇ ਕਲਾਕਾਰ ਨੂੰ ਆਪਾਂ ਕਹਿ ਦਈਏ ਯਾਰ ਆਪਾਂ ਸਟੇਜ 'ਤੇ ਬੁਲਾਇਆ ਹੁੰਦਾ ਨਾ, ਉਹ ਆ ਕੇ ਦੋ ਘੰਟੇ ਪਹਿਲਾਂ ਹੀ ਬਹਿ ਜਾਵੇ, ਉਹਨੂੰ ਕੋਈ ਨਹੀਂ ਦੇਖਦਾ। ਅਗਲਾ ਕਹਿੰਦਾ ਯਾਰ ਇਹ ਕਲਾਕਾਰ ਆ, ਇਹ ਤਾਂ ਦੋ ਘੰ ਦੋ ਘੰਟੇ ਪਹਿਲਾਂ ਹੀ ਆ ਕੇ ਬਹਿ ਗਿਆ ਕਿ ਨਹੀਂ, ਇਹ ਘਰੋਂ ਵੀ ਵਿਹਲਾ ਹੀ ਆ।
ਹੂੰ
ਔਰ ਜਿਹੜਾ ਕਲਾਕਾਰ ਦੋ ਘੰਟੇ ਲੇਟ ਨਹੀਂ ਕਹਿੰਦੇ, ਮੈਂ ਅੱਧਾ ਪੌਣਾ ਘੰਟਾ ਜਾਂ ਘੰਟਾ ਲੇਟ ਆਉਂਦਾ ਨਾ, ਉਸ ਕਲਾਕਾਰ ਨੂੰ ਦੁਨੀਆ ਸੁਣਦੀ ਆ, ਯਾਰ ਹਾਂ ਯਾਰ ਵੀ ਬੰਦਾ ਪ੍ਰੋਗਰਾਮ ਤੋਂ ਆਇਆ।
ਇਹ ਤੋਂ
ਆਉਂਦਾ ਹੀ ਕਲਾਕਾਰ ਕਹਿੰਦਾ ਯਾਰ ਮੈਂ ਪਹਿਲਾਂ ਪ੍ਰੋਗਰਾਮ ਲਾ ਕੇ ਆਇਆ ਵਾਂ, ਔਰ ਚਾਹੇ ਘਰੋਂ ਹੀ ਆਇਆ ਹੋਵੇ, ਔਰ ਦੂਜਾ ਪ੍ਰੋਗਰਾਮ ਮੇਰਾ ਇਹ ਹੈ ਕਿ ਨਹੀਂ।
ਜੀ, ਜਿਵੇਂ ਭਾਬੀ ਐਮੀ ਵਿਰਕ ਤੋਂ ਇਲਾਵਾ ਜਾਂ ਗੁਰਨਾਮ ਭੁੱਲਰ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਫਿਲਮਾਂ ਦੀਆਂ ਵੱਡੀਆਂ ਆਫਰ ਆਈਆਂ ਨੇਗੀਆਂ?
ਆਓ ਫਿਰ ਸਲਮਾਨ ਖਾਨ ਤੋਂ ਦੂਜਾ ਸੰਜੇ ਦੱਤ,
ਸੰਜੇ ਦੱਤ
ਆਹੋ,
ਉਹਦੇ ਨਾਲ ਵੀ ਫਿਲਮ ਕਰਨੀ ਆ।
ਹਾਂਜੀ ਹਾਂਜੀ, ਹਾਂ।
ਕਰੀਨਾ ਕੈਫ ਆ, ਉਹਦੇ ਨਾਲ ਵੀ ਫਿਲਮ ਕਰਨੀ ਆ, ਠੀਕ ਆ ਨਾ? ਤੇ ਜਿਹੜੀ ਕਾਜ
ਹੁਣ ਭਾਬੀ ਨੇ ਜਾਣਾ ਬੰਬੇ, ਜਿਹੜੇ ਜਿਹੜੇ ਵੱਡੇ ਕਲਾਕਾਰ ਨੇ ਸਾਰਿਆਂ ਦੇ ਨਾਲ ਫਿਲਮਾਂ ਉਹ ਕਰਕੇ ਆਉਣੀਆਂ ਨੇ, ਸਾਈਨ ਕਰਕੇ ਆਉਣੀਆਂ ਨੇ, ਠੀਕ ਹੈ ਨਾ?
ਹੂੰ ਜੀ
ਔਰ ਭਾਬੀ ਜਾਊਗੀ ਬੰਬੇ, ਸਾਰੀਆਂ ਫਿਲਮਾਂ ਸਾਈਨ ਕਰਕੇ, ਸੰਜੇ ਦੱਤ ਦੇ ਨਾਲ, ਸਲਮਾਨ ਖਾਨ ਦੇ ਨਾਲ, ਸੰਨੀ ਦਿਓਲ ਦੇ ਨਾਲ। ਔਰ ਸੰਨੀ ਦਿਓਲ ਦੇ ਤਾਂ ਅਸੀਂ ਤਿੰਨੋਂ ਹੀ ਫੈਨ ਆ, ਠੀਕ ਹੈ ਨਾ?
ਜੀ।
ਤੇ ਇੱਕ ਸੰਜੇ ਦੱਤ ਤੇ ਸਲਮਾਨ ਖਾਨ ਦੇ।
ਇੱਕ ਸੰਜੇ ਦੱਤ ਦੇ, ਇੱਕ ਸਲਮਾਨ ਖਾਨ ਦੇ ਵੀ, ਸ਼ਾਹਰੁਖ ਖਾਨ ਦੇ ਵੀ ਫੈਨ ਆ, ਸਾਰੇ ਕਲਾਕਾਰਾਂ ਦੇ ਹੀ ਫੈਨ ਆ ਭਰਾਵਾ, ਕਿ ਨਹੀਂ?
ਹੂੰ ਹੁਣ ਜਿਵੇਂ ਗਦਰ ਟੂ ਆ ਰਿਹਾ, ਫਿਰ ਕਦੇ ਭਾਬੀ ਸਨੀ ਦਿਓਲ ਦੀ ਨਾ ਹੋ ਕੇ ਰਹਿ ਜੇ।
ਇਹ ਤਾਂ ਕਹਿੰਦੀ ਨਲਕਾ ਮੈਂ ਪੱਟਣਾ ਵਾ।
ਹਾਂ।
ਤੇ ਨਲਕਾ ਤਾਂ ਮੈਂ ਹੀ ਪੱਟਣਾ ਵਾ,
ਹੂੰ
ਹਾਂ,
ਹੁਣ ਸੰਨੀ ਦਿਓਲ ਨੇ ਨੀ ਨਲਕਾ ਪੱਟਣਾਗਾ,
ਉਹ ਭਰਾਵਾ ਨਲਕੇ ਰਹੇ ਨਹੀਂ, ਹੁਣ ਤਾਂ ਰਹੀਆਂ ਟੂਟੀਆਂ ਨੇ।
ਤੇ
ਚੱਲ ਟੂਟੀਆਂ ਪੱਟ ਲਵਾਂਗੇ।
ਹਾਂ
ਤੂੰ ਉਹ ਟੂਟੀਆਂ ਪੱਟ ਲਾਂਗੇ ਤਾਂ ਹੀ ਤਾਂ ਕਿਹਾ ਵੀ ਸੰਨੀ ਦਿਓਲ ਨੇ ਨਲਕਾ ਪੱਟਣਾ ਹੀ ਨਹੀਂਗਾ, ਕਿਉਂਕਿ ਨਲਕਾ ਹੈ ਹੀ ਨਹੀਂਗਾ।
ਹਾਂ, ਅੱਛਾ
ਟੂਟੀ ਪੱਟਣੀ ਉਹ ਮੈਂ ਪੱਟ ਲੂੰਗੀ।
ਅੱਛਾ,
ਮੈਂ ਕਹਿੰਦਾ ਪੱਟ ਤੇ ਸਾਰੇ ਨਲਕੇ ਪਹਿਲਾਂ ਹੀ ਲੋਕਾਂ ਨੇ।
ਲਾਹੌਰ ਨਲਕੇ ਪੱਟ ਤੇ ਆਪਾਂ ਨਵਾਂ ਨਲਕਾ ਲਵਾ ਕੇ ਫੇਰ ਪੱਟ ਲਾਂਗੇ।
ਹੂੰ ਕੋਈ ਨਾ ਅੱਲਾ। ਅੱਛਾ, ਫਿਰ ਹੋਰ ਭਾਬੀ ਜਾਂਦੇ? ਹਾਂ।
ਜਿੱਥੇ ਨਾ ਸੰਨੀ ਦਿਓਲ ਖੜੇ, ਉੱਥੇ ਤਾਂ ਭਾਬੀ ਖੜ ਜਾਂਦੀ। ਜਿਹੜੇ ਕਹਿੰਦੇ ਐਰਾ ਗੈਰਾ ਮੈਨੂੰ, ਉੱਥੇ ਤਾਂ ਅੜ ਕੇ ਖੜ ਜਾਂਦੀ।
ਇਹ ਪਾ ਜਾਂਦੀ।
ਜਦੋਂ ਮਾਰਾਂ ਮੈਂ ਘਸੁੰਨ, ਕੱਢਦਾ ਬੱਤੀ ਦੇ ਬੱਤੀ ਦੰਦ, ਭਾਬੀ ਤਾਂ ਮੈਨੂੰ ਕਹਿੰਦੇ ਨੇ ਲੋਕਾਂ ਦੇ ਵਿੱਚ ਪਿਆਰ। ਮੈਨੂੰ ਤਾਂ ਗਾਣਾ ਨਹੀਂ ਆਉਂਦਾ ਹੈਗਾ ਮੈਨੂੰ।
ਹੂੰ ਲੈ ਵੀ ਦੋਸਤੋ, ਭਾਬੀ ਤੇ ਜਿੰਦਾ ਹਾਂਸੀ ਨਾਲ ਤੇ ਅ, ਉਹਨਾਂ ਦੇ ਬੱਚਿਆਂ ਦੇ ਨਾਲ ਜਿਹੜੀ ਮੁਲਾਕਾਤ ਕਰਵਾਈ ਆ, ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਭਾਬੀ ਇਸ ਸਾਰਿਆਂ ਦਰਸ਼ਕਾਂ ਨੂੰ?
ਹਾਂਜੀ, ਮੇਰੇ ਜਿੱਦਾਂ ਕਹਿੰਦੇ ਮੈਂ ਤਾਂ ਕਲਾਕਾਰ ਆ, ਜਿੱਦਾਂ ਹੁਣ ਬੱਬੂ ਮਾਨ ਹੋ ਗਿਆ, ਐਮੀ ਵਿਰਕ ਹੋ ਗਿਆ, ਔਰ ਆਪਣੇ ਰੋਸ਼ਨ ਪ੍ਰਿੰਸ ਹੋ ਗਿਆ, ਔਰ ਜਸਵਿੰਦਰ ਭੱਲਾ ਹੋ ਗਿਆ, ਔਰ ਵੱਡੇ ਵੱਡੇ ਜਿਹੜੇ ਕਲਾਕਾਰ ਆ, ਔਰ ਇਹਨਾਂ ਦੀਆਂ ਜਾਇਆ ਕਰੋ ਔਰ ਫਿਲਮਾਂ ਦੇਖਿਆ ਕਰੋ ਥੀਏਟਰ ਦੇ ਵਿੱਚ। ਔਰ ਜਿਹੜਾ ਕਹਿੰਦੇ ਮੈਂ ਪੰਜਾਬੀ ਆ ਨਾ, ਆਪਣਾ ਪੰਜਾਬੀ ਨੂੰ ਪਹਿਲ ਦਿਆ ਕਰੋ।
ਬਿਲਕੁਲ
ਔਰ ਪੰਜਾਬੀ ਆਪਾਂ ਹੋ ਕੇ ਆਪਾਂ ਪੰਜਾਬੀ ਨੂੰ ਪਹਿਲ ਨਹੀਂ ਦੇਵਾਂਗੇ ਤਾਂ ਫਿਰ ਤਾਂ ਲੱਖ ਲਾਹਨਤ ਆਪਣੇ ਵਾਸਤੇ, ਠੀਕ ਹੈ ਨਾ? ਔਰ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਨੂੰ ਪਹਿਲ ਦੇਣਾ ਬਹੁਤ ਜ਼ਰੂਰੀ ਆ, ਕਿ ਨਹੀਂ?
ਬਿਲਕੁਲ।
ਔਰ ਬੱਲੇ ਬੱਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਕਿਵੇਂ ਲੱਗੀ ਅੱਜ ਦੀ ਮੁਲਾਕਾਤ? ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਵੀਡੀਓ ਥੱਲੇ ਨਾ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੁੜੇ ਰਹੋ channel ਦੇ ਨਾਲ। ਮੇਰੇ ਨਾਲ ਮੇਰੇ ਕੈਮਰਾ ਪਰਸਨ ਅਰਸ਼ਦੀਪ ਕਾਲੇ। ਧੰਨਵਾਦ।